ਇਹ ਸਾਰੀ Pushkar ਲੇਕ ਹੈ, ਇਹਨੂੰ Pushkar ਸਰੋਵਰ ਵੀ ਕਿਹਾ ਜਾਂਦਾ ਤੇ Pushkar ਲੇਕ ਵੀ ਕਿਹਾ ਜਾਂਦਾ। ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਲਿਖਤ ਹੁਕਮਨਾਮਾ ਸਾਹਿਬ ਦੇ, ਹਨਾ। ਤੇ ਪੰਡਿਤ ਜੀ ਕੋਲ ਹੁਣ ਵੀ ਉਹ ਹੁਕਮਨਾਮਾ ਜਿਹੜਾ ਉਹ ਸੰਭਾਲ ਕੇ ਰੱਖਿਆ ਹੋਇਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਜੀ ਛੇ ਨਵੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ Pushkar ਦੇ ਵਿੱਚ ਤੇ ਆਪਾਂ ਆਏ ਹੋਏ ਸੀਗੇ Pushkar ਦਾ ਮੇਲਾ ਦੇਖਣ ਵਾਸਤੇ। ਤੇ ਆਪਾਂ ਇਸ ਸਮੇਂ ਗੁਰਦੁਆਰਾ ਸਾਹਿਬ ਦੇ ਵਿੱਚ ਹਾਂ। ਸ਼ਹਿਰ Pushkar ਦੇ ਵਿੱਚ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਪਾਤਸ਼ਾਹੀ ਪਹਿਲੀ ਅਤੇ ਗੁਰਦੁਆਰਾ ਪਾਤਸ਼ਾਹੀ ਦਸਵੀਂ। ਤੇ ਇੱਥੇ ਆਪਾਂ ਇਹ ਕਮਰਾ ਲਿਆ ਸੀਗਾ ਪਿਛਲੇ ਵਾਲੇ ਪਾਸੇ ਜਿਹੜਾ ਤੁਸੀਂ ਕਮਰਾ ਦੇਖ ਰਹੇ ਹੋ। ਤੇ ਅੱਜ ਆਪਣਾ Pushkar ਦੇ ਵਿੱਚ ਜਿਹੜਾ ਉਹ ਦੂਸਰਾ ਦਿਨ ਆ। ਕੱਲ੍ਹ ਆਪਾਂ Pushkar ਦਾ ਮੇਲਾ ਦੇਖਿਆ ਸੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਤਿਹਾਸਕ ਜਿਹੜੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਅਤੇ ਇੱਥੇ ਇੱਕ Pushkar ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮਨਾਮਾ ਜਿਹੜਾ ਕਿ ਇੱਥੇ ਦੇ ਇੱਕ ਪੰਡਿਤ ਜੀ ਨੇ ਉਹਨਾਂ ਦੇ ਕੋਲ ਆ, ਜਿਹੜਾ ਹੁਕਮਨਾਮਾ ਗੁਰੂ ਸਾਹਿਬ ਨੇ ਦਿੱਤਾ ਸੀਗਾ ਆਪ ਉਹਨਾਂ ਦੇ ਪਰਿਵਾਰ ਨੂੰ, ਤੇ ਉਹਨਾਂ ਦੇ ਉਹਨਾਂ ਨੂੰ ਮਿਲਾਂਗੇ ਆਪਾਂ ਜਿਹੜੇ ਪਰਿਵਾਰ ਦੇ ਕੋਲੋਂ ਹੁਕਮਨਾਮਾ ਸਾਹਿਬ ਨੇ, ਅਤੇ ਹੁਕਮਨਾਮਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ Pushkar ਦੀਆਂ ਹੋਰ ਜਿਹੜੀਆਂ ਦੇਖਣ ਵਾਲੀਆਂ ਥਾਵਾਂ ਨੇ ਉਹ ਦੇਖਾਂਗੇ। ਇਹ ਗੁਰਦੁਆਰਾ ਸਾਹਿਬ ਨੇ ਸ਼ਹਿਰ Pushkar ਦੇ ਵਿੱਚ, ਗੁਰਦੁਆਰਾ ਪਾਤਸ਼ਾਹੀ ਪਹਿਲੀ ਅਤੇ ਪਾਤਸ਼ਾਹੀ ਦਸਵੀਂ, ਤੇ ਬਹੁਤ ਸੋਹਣੀ ਥਾਂ ਤੇ ਸਥਾਨ ਆ। ਆਲੇ ਦੁਆਲੇ ਸਾਰੇ ਇਹ ਪਹਾੜ ਨੇ। ਸ਼ਹਿਰ Pushkar ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਆ। ਜਿਹੜੇ ਪਹਾੜ ਨੇ ਇਹ ਪਾਰ ਕਰਕੇ ਅਜਮੇਰ ਸ਼ਹਿਰ ਹੈ। Pushkar ਜਿਹੜਾ ਹੈਗਾ ਅਜਮੇਰ ਤੋਂ ਜ਼ਿਆਦਾ ਦੂਰ ਨਹੀਂ ਹੈਗਾ, ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ 'ਤੇ ਆ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਇਤਿਹਾਸਿਕ ਸਥਾਨ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਅਤੇ ਪਾਤਸ਼ਾਹੀ ਦਸਵੀਂ, ਸ਼ਹਿਰ Pushkar. ਇੱਧਰ ਬੋਰਡ ਹੈ, ਬੋਰਡ ਦੇ ਉੱਪਰ ਸਾਰਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਜਿਹੜਾ ਉਹ ਲਿਖਿਆ ਹੋਇਆ ਸਾਰਾ। ਪਹਿਲਾਂ ਇਤਿਹਾਸ ਆਪਾਂ ਤੁਹਾਨੂੰ ਜਿਹੜਾ ਉਹ ਦੱਸਦੇ ਹਾਂ। ਇਤਿਹਾਸਕ ਗੁਰਦੁਆਰਾ Pushkar ਪਾਤਸ਼ਾਹੀ ਪਹਿਲੀ ਅਤੇ ਦਸਵੀਂ। ਸ੍ਰੀ ਗੁਰੂ ਨਾਨਕ ਦੇਵ ਜੀ ਦੂਸਰੀ ਉਦਾਸੀ ਵੇਲੇ ਅਜਮੇਰ ਤੋਜ Pushkar ਪਹੁੰਚੇ। ਜਦੋਂ ਗੁਰੂ ਜੀ ਇੱਥੇ ਆਏ, ਇੱਥੇ ਜੋ ਸਾਲਾਨਾ ਮੇਲਾ ਕੱਤਕ ਦੀ ਪੂਰਨਮਾਸ਼ੀ ਨੂੰ ਲੱਗਦਾ ਹੈ, ਉਹ ਮੇਲਾ ਚੱਲ ਰਿਹਾ ਸੀ। ਗੁਰੂ ਸਾਹਿਬ ਦਾ ਇੱਥੋਂ ਦੇ ਬ੍ਰਾਹਮਣਾਂ ਅਤੇ ਸਥਾਨਕ ਲੋਕਾਂ ਨੇ ਬਹੁਤ ਸਤਿਕਾਰ ਕੀਤਾ। ਗੁਰੂ ਸਾਹਿਬ ਜੀ ਨੇ ਇੱਥੇ ਕੁਝ ਬਾਣੀ ਵੀ ਉਚਾਰੀ ਅਤੇ ਲੋਕਾਂ ਨੂੰ ਪਖੰਡ ਛੱਡ ਕੇ ਸਰਬ ਵਿਆਪਕ ਪ੍ਰਭੂ ਦੇ ਲੜ ਲੱਗਣ ਦਾ ਉਪਦੇਸ਼ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਖਣ ਨੂੰ ਜਾਂਦੇ ਇੱਥੇ ਪਧਾਰੇ। ਖਾਲਸੇ ਦੀ ਸੁੰਦਰਤਾ ਸਰੂਪ ਦੇਖ ਕੇ ਤੀਰਥ ਪੁਰੋਹਿਤ ਚੇਤਨ ਨੇ ਗੁਰੂ ਸਾਹਿਬ ਦੀ ਸੇਵਾ ਵਿੱਚ ਪ੍ਰਸ਼ਨ ਕੀਤਾ। ਉਹਨਾਂ ਨੇ ਜਿਹੜਾ ਉਹ ਪ੍ਰਸ਼ਨ ਕੀਤਾ ਸੀ, ਪੰਡਤ ਚੇਤਰਾਮ ਨੇ ਕਿਹਾ ਕਿ ਜੋ ਆਪ ਦੇ ਸਾਥ ਆਦਮੀ ਹਨ, ਇਹ ਕੇਸਾਧਾਰੀ ਅਤੇ ਸ਼ਸਤਰ ਪਹਿਨੇ ਹੋਏ ਹਨ, ਇਹਨਾਂ ਦਾ ਕਿਹੜਾ ਧਰਮ ਹੈ ਅਤੇ ਕਿਹੜੀ ਜਾਤੀ ਹੈ? ਇਹ ਜੋ ਸਿੱਖ ਹਨ। ਗੁਰੂ ਸਾਹਿਬ ਨੇ ਫਿਰ ਕਿਹਾ ਕਿ ਇਹ ਜੋ ਸਿੱਖ ਹਨ ਨਾ ਹਿੰਦੂ ਅਤੇ ਨਾ ਮੁਸਲਮਾਨ ਹਨ, ਇਹ ਇੱਕ ਅਕਾਲ ਦੇ ਪੁਜਾਰੀ ਅਤੇ ਤੀਜਾ ਪੰਥ ਸਭ ਤੋਂ ਵੱਖਰੇ ਹਨ। ਇਹ ਉੱਤਰ ਸਤਿਗੁਰੂ ਜੀ ਨੇ ਦਿੱਤਾ। ਇੱਥੇ ਮਹਾਰਾਜ ਕਈ ਦਿਨ ਪੜਾਅ ਕਰਨ ਤੋਂ ਬਾਅਦ ਅੱਗੇ ਭੀਲਵਾੜੇ ਨੂੰ ਚਲੇ ਗਏ। Pushkar ਸਰੋਵਰ ਦੇ ਕਿਨਾਰੇ ਗੋਬਿੰਦ ਘਾਟ ਵੀ ਬਣਿਆ ਹੋਇਆ ਹੈ। ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਜਿਹੜੀ ਇਹ ਧਰਤੀ ਹੈ, ਉਹਨਾਂ ਦੇ ਗੁਰੂ ਸਾਹਿਬ ਜੀ ਦੀ ਆਉਣ ਦੀ ਯਾਦ ਦੇ ਵਿੱਚ ਇਹ ਸਥਾਨ ਜਿਹੜੇ ਇੱਥੇ ਉਹ ਬਣੇ ਹੋਏ ਨੇ। ਇਹ ਸਾਰਾ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ। ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ ਗੁਰਦੁਆਰਾ ਸਾਹਿਬ ਦੇ। ਇਹ ਦਰਬਾਰ ਸਾਹਿਬ ਨੂੰ ਜਿਹੜਾ ਉਹ ਰਸਤਾ ਜਾਂਦਾ ਤੇ ਦਰਬਾਰ ਸਾਹਿਬ ਉੱਪਰਲੇ ਵਾਲੇ ਪਾਸੇ ਨੇ, ਮੱਥਾ ਆਪਾਂ ਟੇਕਦੇ ਹਾਂ। ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ ਤਾਂ ਉਦੋਂ ਉਸ ਸਮੇਂ ਇੱਥੇ ਜਿਹੜਾ ਉਹ ਮੇਲਾ ਚੱਲ ਰਿਹਾ ਸੀਗਾ, ਜਿਵੇਂ Pushkar ਦੇ ਵਿੱਚ ਹਰੇਕ ਸਾਲ ਜਿਹੜਾ ਉਹ ਮੇਲਾ ਹੁੰਦਾ ਹਨਾ, ਤੇ ਉਸ ਸਮੇਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਹਜ਼ੂਰ ਸਾਹਿਬ ਨੂੰ ਗਏ ਨੇ, ਉਦੋਂ ਇਹ ਸਥਾਨ ਤੇ ਗੁਰੂ ਸਾਹਿਬ ਜੀ ਰੋਕੇ ਗਏ ਸੀਗੇ। ਤੇ ਜਿਹੜਾ ਇੱਥੇ ਹੁਕਮਨਾਮਾ ਸਾਹਿਬ ਹੈ, ਉਹ ਜਦੋਂ ਗੁਰੂ ਸਾਹਿਬ ਇੱਥੇ ਆਏ ਸੀ ਉਸ ਸਮੇਂ ਹੀ ਜਿਹੜਾ ਉਹ ਪੰਡਤਾਂ ਦਾ ਪਰਿਵਾਰ ਆ, ਉਹਨਾਂ ਨੂੰ ਉਹ ਹੁਕਮਨਾਮਾ ਸਾਹਿਬ ਦੇ ਕੇ ਗਏ ਸੀਗੇ। ਸਾਹਮਣੇ ਦਰਬਾਰ ਸਾਹਿਬ ਨੇ, ਮੱਥਾ ਆਪਾਂ ਅੰਦਰ ਟੇਕਦੇ ਹਾਂ। ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਜੀ। ਹੁਣ ਆਪਾਂ ਤੁਹਾਨੂੰ ਉਹ ਹੁਕਮਨਾਮਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜਿਹੜੇ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ Pushkar ਦੇ ਇੱਕ ਪਰਿਵਾਰ ਨੂੰ ਦਿੱਤੇ ਸੀਗੇ। ਉਹ ਜਿਹੜੇ ਪੰਡਤ ਜੀ ਨੇ, ਉਹਨਾਂ ਦੀ ਬਾਜ਼ਾਰ ਦੇ ਵਿੱਚ ਦੁਕਾਨ ਆ, ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰੀ ਤੇ ਹੀ ਬਾਜ਼ਾਰ ਆ, ਗਊ ਘਾਟ ਤੇ ਜਿਹੜੀ ਉਹਨਾਂ ਦੀ ਦੁਕਾਨ ਆ, ਗਊ ਘਾਟ ਦੇ ਬਿਲਕੁਲ ਨੇੜੇ। ਤੇ ਇਹ ਜਿਹੜਾ Pushkar ਸ਼ਹਿਰ ਹੈ, ਇਹ ਲੇਕ ਦੇ ਆਲੇ ਦੁਆਲੇ ਵਸਿਆ ਹੋਇਆ। ਉਹ ਆਪਾਂ ਲੇਕ ਵੀ ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਦਿਖਾ ਦਾਂਗੇ। ਤੇ ਇੱਥੇ ਕੁੱਲ ਬਵੰਜਾ ਤਰਵੰਜਾ ਘਾਟ ਨੇ, ਬਹੁਤ ਸਾਰੇ ਘਾਟ ਨੇ ਬਵੰਜਾ ਤਰਵੰਜਾ। ਉਹਨਾਂ ਦੇ ਵਿੱਚੋਂ ਇੱਕ ਘਾਟ ਆ ਗਊ ਘਾਟ, ਤੇ ਉਹਨੂੰ ਗਊ ਘਾਟ ਵੀ ਕਿਹਾ ਜਾਂਦਾ ਤੇ ਉਹਨੂੰ ਗੋਬਿੰਦ ਘਾਟ ਵੀ ਕਿਹਾ ਜਾਂਦਾ। ਦੋ ਨਾਮ ਨੇ ਉਸ ਘਾਟ ਦੇ, ਹਨਾ। ਇਹ ਜਿਹੜਾ ਉਹ ਬਾਜ਼ਾਰ ਹੈ ਸ਼ਹਿਰ Pushkar ਦਾ, ਤੇ ਬਹੁਤ ਸਾਰੀ ਵੱਡੀ ਮਾਰਕੀਟ ਹੈ ਤੇ ਬਹੁਤ ਸਾਰੀਆਂ ਦੁਕਾਨਾਂ ਇੱਥੇ ਹੱਥੀਂ ਸਮਾਨ ਹਨਾ ਜਿਹੜਾ ਮਿਲਦਾ, ਹੈਂਡਮੇਡ ਚੀਜ਼ਾਂ। ਤੇ ਇਹ ਮਾਰਕੀਟ ਦੇ ਵਿੱਚ ਉਹ ਪੰਡਤ ਜੀ ਦੀ ਵੀ ਦੁਕਾਨ ਹੈ, ਜਿਹੜੇ ਪੰਡਤ ਜੀ ਕੋਲ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਹੁਕਮਨਾਮਾ ਸਾਹਿਬ ਹੈ। ਤੇ ਉੱਧਰ ਨੂੰ ਚੱਲਦੇ ਹਾਂ, ਉਹਨਾਂ ਦੀ ਦੁਕਾਨ ਆਪਾਂ ਲੱਭਦੇ ਹਾਂ। ਗਊ ਘਾਟ ਦੇ ਨੇੜੇ ਉਹਨਾਂ ਦੀ ਦੁਕਾਨ ਜਿਹੜੀ ਉਹ ਦੱਸੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਆਪਾਂ ਪਤਾ ਕਰਿਆ ਸੀ। ਬਾਕੀ ਮਾਰਕੀਟ ਦੇ ਵਿੱਚ ਐਵੇਂ ਦਾ ਸਮਾਨ ਮਿਲਦਾ ਆ, ਜਿਵੇਂ ਤੁਸੀਂ ਦੇਖ ਰਹੇ ਹੋ ਸਾਰਾ ਸਮਾਨ ਹਨਾ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਮਿਲਦੀਆਂ ਨੇ। ਤੇ ਸ਼ਹਿਰ Pushkar ਦੇ ਵਿੱਚ ਮੰਦਿਰ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਮੰਦਿਰਾਂ ਦੀ ਗਿਣਤੀ ਇੱਥੇ ਤੁਹਾਨੂੰ ਜਿਹੜੀ ਉਹ ਦੇਖਣ ਨੂੰ ਮਿਲੂਗੀ। ਇੱਥੇ ਸਾਹਮਣੇ ਬੋਰਡ ਲੱਗਿਆ ਹੋਇਆ, ਬੋਰਡ ਦੇ ਉੱਪਰ ਸਾਰੇ ਘਾਟਾਂ ਦੇ ਨਾਮ ਲਿਖੇ ਹੋਏ ਨੇ। ਇਸੇ ਤਰ੍ਹਾਂ ਇੱਥੇ ਬਹੁਤ ਸਾਰੇ ਘਾਟ ਨੇ, ਜਿਵੇਂ ਆਹ ਬੰਸੀ ਘਾਟ, ਗਵਾਲੀਅਰ ਘਾਟ। ਕੁੱਲ ਘਾਟਾਂ ਦੀ ਗਿਣਤੀ ਬਵੰਜਾ ਤੋਂ ਤਰਵੰਜਾ ਦੱਸੀ ਜਾਂਦੀ ਆ। ਉਸੇ ਤਰ੍ਹਾਂ ਇੱਕ ਘਾਟ ਆ ਗਊ ਘਾਟ, ਉਹਨੂੰ ਗਊ ਘਾਟ ਵੀ ਕਿਹਾ ਜਾਂਦਾ ਹੈ ਅਤੇ ਗੁਰੂ ਗੋਬਿੰਦ ਸਿੰਘ ਘਾਟ ਵੀ ਕਿਹਾ ਜਾਂਦਾ ਹੈ। ਤੇ ਉੱਥੇ ਆਪਾਂ ਜਾਵਾਂਗੇ, ਉਹ ਘਾਟ ਦੇ ਤੁਹਾਨੂੰ ਦਰਸ਼ਨ ਵੀ ਜਿਹੜੇ ਉਹ ਕਰਵਾ ਦਾਂਗੇ। ਉਹ ਘਾਟ ਦੇ ਨੇੜੇ ਪੰਡਤ ਜੀ ਦੀ ਦੁਕਾਨ ਜਿਹੜੀ ਉਹ ਦੱਸੀ ਜਾਂਦੀ ਹੈ ਵੀ ਜਿਨ੍ਹਾਂ ਕੋਲੋਂ ਜਿਹੜਾ ਉਹ ਹੁਕਮਨਾਮਾ ਸਾਹਿਬ ਆ ਹਨਾ। ਤੇ ਇਹ ਸਾਰੀ ਮਾਰਕੀਟ ਹੈ ਤੇ ਆਪਾਂ ਲੱਭਦੇ ਹਾਂ ਉਹਨਾਂ ਦੀ ਦੁਕਾਨ। ਤੇ ਬਾਬਾ ਜੀ ਕਹਿੰਦੇ ਸੀਗੇ ਵੀ ਜੇ ਉਹ ਦੁਕਾਨ ਤੇ ਨਾ ਹੋਏ, ਉਹਨਾਂ ਦਾ ਫੋਨ ਨੰਬਰ ਵੀ ਉੱਥੇ ਲਿਖਿਆ ਹੋਇਆ, ਤੁਸੀਂ ਕਾਲ ਵੀ ਕਰ ਲਿਓ, ਉਹ ਆ ਜਾਣਗੇ। ਤੇ ਇੱਥੇ ਨਾ Pushkar ਦੇ ਵਿੱਚ ਆਹ ਮਠਿਆਈ ਵਾਲੀਆਂ ਦੁਕਾਨਾਂ ਬਹੁਤ ਨੇ, ਆਹ ਚੀਜ਼ਾਂ ਇੱਥੇ ਬਹੁਤ ਬਣਦੀਆਂ ਨੇ, ਜਿਵੇਂ ਆਹ ਬਾਈ ਹੋਣੀ ਪੂੜੇ ਬਣਾ ਰਹੇ ਨੇ, ਮਾਲ ਪੂੜੇ ਬਹੁਤ ਬਣਦੇ ਨੇ ਇੱਥੇ Pushkar ਦੇ ਵਿੱਚ। ਬਾਹਰ ਪਿੱਛੇ ਵੀ ਹੋਟਲਾਂ ਤੇ ਜਿਹੜੇ ਉਹ ਦੇਖੇ ਨੇ, ਮਾਲ ਪੂੜੇ ਫੇਮਸ ਨੇ ਇੱਥੇ ਦੇ। ਇਹ ਵੀ ਆਪਾਂ ਦੇਖਾਂਗੇ, ਟਰਾਈ ਕਰਾਂਗੇ, ਖਾ ਕੇ ਦੇਖਾਂਗੇ ਹਨਾ। ਬਾਕੀ Pushkar ਸ਼ਹਿਰ ਦੇ ਵਿੱਚ ਬਹੁਤ ਫੋਰਨਰ ਆਉਂਦੇ ਨੇ, ਬਾਹਰਲੀਆਂ ਕੰਟਰੀਆਂ ਤੋਂ ਬਹੁਤ ਟੂਰਿਸਟ ਇੱਥੇ ਜਿਹੜਾ ਉਹ ਆਉਂਦਾ ਸ਼ਹਿਰ Pushkar ਦੇ ਵਿੱਚ। ਤੇ ਉੱਪਰ ਸਜਾਵਟ ਜਿਹੜੀ ਆ ਕੀਤੀ ਹੋਈ ਹੈ ਸਾਰੀ ਆ ਮੇਲੇ ਕਰਕੇ ਕੀਤੀ ਹੋਈ ਹੈ। ਤੇ ਇੱਕ ਹੋਲੀ ਦਾ ਤਿਉਹਾਰ ਵੀ ਇੱਥੇ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ Pushkar ਦੇ ਵਿੱਚ। ਗੋਰੇ ਆਉਂਦੇ ਨੇ ਇੱਥੇ ਹੋਲੀ ਮਨਾਉਣ। ਬਾਕੀ ਆਪਣੇ ਇੰਡੀਆ ਦੇ ਵਿੱਚੋਂ ਵੀ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਲੋਕ ਆਉਂਦੇ ਨੇ ਤੇ ਗੋਰੇ ਵੀ ਬਹੁਤ ਵੱਡੀ ਪੱਧਰ ਤੇ ਆਉਂਦੇ ਨੇ ਇੱਥੇ ਹੋਲੀ ਮਨਾਉਣ ਵਾਸਤੇ। ਤੇ ਆ ਸਾਹਮਣੇ ਜਿਹੜੀ ਤੁਸੀਂ ਦੁਕਾਨ ਦੇਖ ਰਹੇ ਹੋ, ਇਹ ਪੰਡਤ ਜੀ ਦੀ ਦੁਕਾਨ ਹੈ ਤੇ ਜਿਨ੍ਹਾਂ ਦੇ ਕੋਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮਨਾਮਾ ਸਾਹਿਬ ਆ, ਹਨਾ। ਤੇ ਉਹਨਾਂ ਨੂੰ ਅਸੀਂ ਫੋਨ ਕਰਿਆ, ਇੱਥੇ ਫੋਨ ਨੰਬਰ ਲਿਖਿਆ ਹੋਇਆ, ਉਹ ਕਹਿੰਦੇ ਅਸੀਂ ਮੈਂ ਪੰਜ ਦਸ ਮਿੰਟਾਂ ਦੇ ਵਿੱਚ ਆਉਣਾ। ਤੇ ਜੇ ਤੁਸੀਂ ਵੀ ਇੱਥੇ ਆਉਂਗੇ ਸ਼ਹਿਰ Pushkar ਦੇ ਵਿੱਚ ਗੁਰਦੁਆਰਾ ਸਾਹਿਬ ਆਉਂਗੇ ਤਾਂ ਇਹ ਹੁਕਮਨਾਮਾ ਸਾਹਿਬ ਦੇ ਜੇ ਤੁਸੀਂ ਦਰਸ਼ਨ ਕਰਨੇ ਨੇ ਤਾਂ ਗਊ ਘਾਟ ਦੇ ਨੇੜੇ ਇਹਨਾਂ ਦੀ ਜਿਹੜੀ ਉਹ ਦੁਕਾਨ ਹੈ, ਇਹਨਾਂ ਦਾ ਫੋਨ ਨੰਬਰ ਲਿਖਿਆ ਹੋਇਆ, ਤੁਸੀਂ ਫੋਨ ਨੰਬਰ ਤੇ ਗੱਲ ਕਰ ਸਕਦੇ ਹੋ। ਜਦੋਂ ਫੋਨ ਕਰਦੇ ਆ ਫਿਰ ਉਹ ਆ ਜਾਂਦੇ ਨੇ। ਹੁਣ ਚਾਰ ਕੁ ਵਜੇ ਦਾ ਸਮਾਂ ਹੋਇਆ ਤੇ ਇੱਥੇ ਪੁੱਛਣ ਤੇ ਸਾਨੂੰ ਪਤਾ ਵੀ ਲੱਗਿਆ ਆਲੇ ਦੁਆਲੇ ਦੁਕਾਨਾਂ ਵਾਲੇ ਬਾਈਆਂ ਤੋਂ, ਕਹਿੰਦੇ ਵੀ ਉਹ ਚਾਰ ਕੁ ਵਜੇ ਆਉਂਦੇ ਹੁੰਦੇ ਨੇ ਸ਼ਾਮ ਨੂੰ, ਹਨਾ, ਇੱਥੇ। ਤੇ ਬਾਕੀ ਉਹਨਾਂ ਨਾਲ ਫੋਨ ਤੇ ਗੱਲ ਹੋ ਗਈ, ਜਦੋਂ ਹੀ ਆਉਂਦੇ ਨੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਹੁਕਮਨਾਮਾ ਸਾਹਿਬ ਦੇ। ਤੇ ਮਾਰਕੀਟ ਦੇ ਵਿੱਚ ਦੁਕਾਨ ਹੈ ਜਿਹੜੀ, ਉਹਨਾਂ ਨੇ ਲਿਖਿਆ ਵੀ ਹੋਇਆ ਇੱਥੇ ਤੇ ਪੰਜਾਬੀ ਪੰਡਤ ਜੀ, ਹੈ ਨਾ, ਆਹ ਸਾਰੀ ਇਹ ਦੁਕਾਨ ਆ ਉਹਨਾਂ ਦੀ। ਇੱਥੇ ਆਪਾਂ ਪੰਡਤ ਜੀ ਕੋਲੇ ਪਹੁੰਚ ਗਏ ਤੇ ਆਪਾਂ ਤੁਹਾਨੂੰ ਹੁਕਮਨਾਮਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ, ਜਿਹੜੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਲਿਖਤ ਹੁਕਮਨਾਮਾ ਸਾਹਿਬ ਨੇ। ਤੇ ਪੰਡਤ ਜੀ ਗੁਰੂ ਸਾਹਿਬ ਨੇ ਆਪ ਲਿਖੇ ਹੋਏ ਹੱਥ ਲਿਖਤ ਨੇ ਜੀ ਉਹਨਾਂ ਦੇ ਹੁਕਮਨਾਮਾ ਸਾਹਿਬ?
ये उन्होंने अपने हाथ से लिखा है और हमारे बुजुर्ग चेतन दास जी को दिया था।
ਹਾਂਜੀ, ਠੀਕ ਹੈ ਜੀ।
और जब गुरु जी हजूर साहब हजूर साहब जा रहे थे तो Pushkar के पहले एक जयपुर के पास में एक नारायणा गांव है, वहाँ से दादू जी से सत्संग करके उनसे मिलके Pushkar आए। उस ज़माने में हमारे बुजुर्ग चेतन दास जी थे यहाँ पे, उन्होंने उनकी रहने की व्यवस्था, खाने की, डेरे वगैरह की जो व्यवस्था थी हमारे बुजुर्ग चेतन दास जी ने करी थी।
ਠੀਕ ਹੈ ਜੀ।
जब वो जाने लगे तो कुछ हमारे बुजुर्गों को कुछ माया वगैरह देना चाहा, तो हम हमारे बुजुर्गों ने कह के मना कर दिया कि भाई ये माया है, ये आज हमारे पास है, कल किसी के पास है, ये रुकने वाले नहीं है।
ਹਾਂਜੀ,
तो गुरुजी ने कहा आप क्या चाहते हो? तो हमारे बुजुर्गों ने कहा Pushkar में कोई भी खालसा आवे तो हमारी औलाद को माने, दूसरे पंडित को नहीं माने। तो इसमें यही लिखा हुआ है, एक ओंकार श्री वाहेगुरु जी की फतेह, सरबत पंथ खालसा जी के नाम हुक्मनामा, विक्रम संवत सत्रह सौ बारह, हाथी सुदी पंद्रह को गोविंद सिंह दादू मुकाम से Pushkar तीर्थ मुकाम किया, तीर्थ स्नान किया, सफल किया, पुरोहित चेतन दास नु किया।
ਠੀਕ ਹੈ ਜੀ। ਹਾਂਜੀ,
जो सिंह गुरु के पंथ का Pushkar आवे और पुरोहित चेतन दास की औलाद को माने, और किसी को न माने। ये ब्राह्मण बड़ा संतों की महात्मा है, यथा सकत इनादी सेवा करनी है। दस्तखत गोविंद सिंह तीरमुखी, साथ में बाबा सुंदर सिंह, संत भाई शेर सिंह और अवतार सिंह। इसके बाद में हजूर साहब के प्रसिद्ध सेवक संत बाबा निधान सिंह जी भी आए थे यहाँ पे, उन्होंने भी ये हुक्मनामा देखा था नब्बे साल पहले, फिर उन्होंने भी हमको लिख के दिया था।
ਜੀ, ਠੀਕ ਹੈ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ काल। और आप रिकॉर्ड भी रखते हो जी, जो सभी आते हैं जहाँ पर उनका?
हाँ, रखते हैं, पर तो आपका कोई यहाँ पे कोई आया हुआ होगा तो मिलेगा।
ठीक है ठीक है, तब मिलेगा। ठीक है जी। आप कितने बजे से कितने बजे तक होते हो अगर दर्शन करने हो किसी ने जी?
वैसे तो मोस्टली एक बजे तक तो मिलते ही है।
हाँ जी हाँ जी।
एक बजे के बाद में खाना वगैरह खा खाने के चले जाते हैं।
ठीक है जी।
उसके उपरांत यदि कोई मोबाइल कॉल आ जाता है तो उपलब्ध हो जाते हैं।
हाँ जी हाँ जी, यही ਨੰਬਰ ਹੈ ਨਾ ਜੀ ਆਪਕੇ?
हाँ, यही नंबर।
ਇਹ ਨੰਬਰ ਨੇ ਪੰਡਤ ਜੀ ਦੇ, ਜੇ ਤੁਸੀਂ ਹੁਕਮਨਾਮਾ ਸਾਹਿਬ ਦੇ ਦਰਸ਼ਨ ਕਰਨੇ ਨੇ ਇਹ ਨੰਬਰਾਂ ਤੇ ਤੁਸੀਂ ਫੋਨ ਕਰਕੇ ਦਰਸ਼ਨ ਕਰ ਸਕਦੇ ਹੋ। ਤੇ ਇਹ ਇੱਥੇ ਬਾਜ਼ਾਰ ਦੇ ਵਿੱਚ ਇਹਨਾਂ ਦੀ ਇਹ ਦੁਕਾਨ ਹੈ ਹਨਾ, ਉੱਪਰ ਜਿਵੇਂ ਲਿਖਿਆ ਹੋਇਆ ਸਾਰਾ, ਤੇ ਪੰਜਾਬ ਰਾਜ ਕੇ ਪੁਰੋਹਿਤ, ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਹੁਕਮਨਾਮਾ ਸਾਹਿਬ ਦੇ। ਤੇ ਆਪ ਕਿਤਨੀ ਆਪਕੀ ਕੌਣ ਸੀ ਪੀੜ੍ਹੀ ਚੱਲ ਰਹੀ ਹੈ?
यह नौवीं पीढ़ी है।
नौवीं पीढ़ी है, ठीक है जी, ये नौवीं पीढ़ी है। ते ये जो फ्रेम है जी, ये सारा पहले आपने आपके मतलब जो बुजुर्ग थे उन्होंने फ्रेम में लगवा दिया इसको?
ये तो ज्ञानी जैल ज्ञानी जैल सिंह जी ने बनवाया था ये।
अच्छा, जो ज्ञानी जैल सिंह जी थे, ठीक है
उसके पहले हम इसको गोल लोहे के डब्बे में रखते थे गोल करके।
ठीक है जी, गोल करके।
तो उन्होंने कहा था ये आप इस प्रकार रखोगे तो ये फट जाएगा और इसकी अस्तित्व खत्म हो जाएगा।
हाँ जी। हाँ जी हाँ जी, सही।
तो फिर फिर उन्होंने किसी को कह के इसका फ्रेम बनवा के इसको भी लगवा दिया, लेमिनेशन लेमिनेशन करवा के।
ਠੀਕ ਹੈ ਜੀ, हाँ ਠੀਕ ਹੈ, ਠੀਕ ਹੈ ਜੀ, ਠੀਕ ਹੈ। ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਲਿਖਤ ਹੁਕਮਨਾਮਾ ਸਾਹਿਬ ਦੇ ਹਨਾ। ਤੇ ਪੰਡਤ ਜੀ ਕੋਲ ਹੁਣ ਵੀ ਉਹ ਹੁਕਮਨਾਮਾ ਜਿਹੜਾ ਉਹ ਸੰਭਾਲ ਕੇ ਰੱਖਿਆ ਹੋਇਆ। ਤੇ ਇੱਥੇ ਜਿਹੜੀਆਂ ਵੀ ਸੰਗਤਾਂ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਪੰਡਤ ਜੀ ਉਹਨਾਂ ਦਾ ਰਿਕਾਰਡ ਇੱਥੇ ਲਿਖ ਲੈਂਦੇ ਨੇ ਹਨਾ, ਵੀ ਕਿਹੜਾ ਕਿਹੜੀ ਤਰੀਕ ਨੂੰ ਆਇਆ ਸੀ, ਕਿਹੜੇ ਸੰਨ ਦੇ ਵਿੱਚ ਆਇਆ ਸੀ, ਸਾਰਾ ਰਿਕਾਰਡ ਪੰਡਤ ਜੀ ਜਿਹੜਾ ਉਹ ਸੰਭਾਲ ਕੇ ਰੱਖਦੇ ਨੇ ਆਪਣੇ ਕੋਲੇ। ਤੇ ਜੇ ਤੁਸੀਂ ਆਉਂਦੇ ਹੋ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਹੋ, Pushkar ਆਉਂਦੇ ਹੋ, ਜਿਵੇਂ Pushkar ਦਾ ਮੇਲਾ ਚੱਲ ਰਿਹਾ ਸੀ, ਬਹੁਤ ਸਾਰੇ ਪੰਜਾਬ ਤੋਂ ਮੇਲੇ ਦੇ ਵਿੱਚ ਵੀ ਆਏ ਹਨਾ। ਜੇ ਅਗਲੇ ਸਾਲ ਵੀ ਤੁਸੀਂ ਆਓਗੇ ਮੇਲੇ ਤੇ ਜਾਂ ਕਦੋਂ ਵੀ Pushkar ਆਉਂਦੇ ਹੋ ਗੁਰਦੁਆਰਾ ਸਾਹਿਬ, ਤਾਂ ਇਹ ਹੁਕਮਨਾਮਾ ਸਾਹਿਬ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਇਹ ਨੇ ਹੱਥ ਲਿਖਤ ਗੁਰੂ ਸਾਹਿਬ ਜੀ ਦੇ ਆਪਣੀ ਮਤਲਬ ਲਿਖਤ ਆ ਇਹ ਜਿਹੜੇ ਹੁਕਮਨਾਮਾ ਸਾਹਿਬ ਨੇ, ਤੇ ਸਾਰਾ ਰਿਕਾਰਡ ਜਿਹੜਾ ਉਹ ਸੰਭਾਲ ਕੇ ਰੱਖਦੇ ਨੇ ਇਹਨਾਂ ਕਿਤਾਬਾਂ ਦੇ ਵਿੱਚ, ਸਾਰੀਆਂ ਕਾਪੀਆਂ ਦੇ ਵਿੱਚ ਹਨਾ।
अल्लाह बड़ा काम बुलाड़ा बीरू बलाड़ा लोपा का बुर्जरी क्या क्या बोला बुगा उच्चा पिंड बनूर।
बुग्गा कलां जी, बुग्गा कलां। हाँ, जो ऊंचा पिंड है ना वो हमारे ज़िले का ही पिंड है। ऊंचा पिंड हमारे ज़िले का ही गांव है। ਇਹ ਪੰਡਤ ਜੀ ਨੂੰ ਆਪਾਂ ਐਂਟਰੀ ਕਰਵਾ ਰਹੇ ਹਾਂ ਵੀ ਆਪਾਂ ਇੱਥੇ ਆ ਕੇ ਗਏ ਹਾਂ ਹਨਾ। ਜਿੰਨੀ ਵੀ ਸੰਗਤ ਇੱਥੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਪੰਡਤ ਜੀ ਉਹਨਾਂ ਦੀ ਐਂਟਰੀ ਕਰ ਲਾਉਂਦੇ ਨੇ।
सही है।
ਹਾਂਜੀ ਹਾਂਜੀ, ਬੁੱਗਾ ਕਲਾਂ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
जिला
ਸਾਹਮਣੇ ਬੋਰਡ ਲੱਗਿਆ ਹੋਇਆ ਜੀ, ਮੁੱਖ ਗਊ ਘਾਟ Pushkar ਰਾਜ। ਤੇ ਜਿਹੜਾ ਗਊ ਘਾਟ ਆ, ਇਸੇ ਤਰ੍ਹਾਂ ਇੱਥੇ ਬਵੰਜਾ ਤੋਂ ਤਰਵੰਜਾ ਘਾਟ ਨੇ। ਇਹ ਮੇਨ ਮਾਰਕੀਟ ਦੇ ਵਿੱਚ ਆ। ਇੱਧਰ ਸਾਰਾ ਇਹ ਬਾਜ਼ਾਰ ਆ, ਆਲੇ ਦੁਆਲੇ ਸਾਰੀਆਂ ਦੁਕਾਨਾਂ ਨੇ। ਇਹਦੇ ਬਾਜ਼ਾਰ ਦੇ ਵਿੱਚ ਇਹ ਜਿਹੜਾ ਉਹ ਘਾਟ ਆ, ਤੇ ਇਸੇ ਘਾਟ ਨੂੰ ਗੁਰੂ ਗੋਬਿੰਦ ਸਿੰਘ ਘਾਟ ਜਿਹੜਾ ਉਹ ਕਿਹਾ ਜਾਂਦਾ ਹੈ। ਤੇ ਚੱਲਦੇ ਹਾਂ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਕਰਵਾ ਦਿੰਦੇ ਹਾਂ। ਹੋ ਸਕਦਾ ਵੀ ਇਹ ਸਥਾਨ ਤੇ ਕਿਸੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਹੋਣ। ਤੇ ਚੱਲਦੇ ਹਾਂ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਤੇ ਇਹ ਜਿਹੜੇ ਸਾਰੇ ਘਾਟ ਨੇ ਇਹ ਲੇਕ ਦੇ ਉੱਪਰ ਬਣੇ ਹੋਏ ਨੇ। ਤੇ ਅੰਦਰ ਚੱਲਦੇ ਹਾਂ, ਚੱਪਲਾਂ ਉਤਾਰ ਕੇ ਅੰਦਰ ਇੱਥੇ ਜਾਣਾ ਪੈਂਦਾ। ਪਹਿਲਾਂ ਆਪਾਂ ਜੋੜੇ ਉਤਾਰ ਲਈਏ ਆਪਣੇ। ਚੱਲਦੇ ਹਾਂ ਜੀ ਆਪਾਂ, ਦੇਖਦੇ ਹਾਂ ਇਹ ਘਾਟ ਹੈ ਨਾ, ਗਊ ਘਾਟ, ਤੇ ਜਿਹਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਘਾਟ ਵੀ ਉਹ ਕਿਹਾ ਜਾਂਦਾ।
ਤੇ ਬਹੁਤ ਸੰਗਤਾਂ ਆਉਂਦੀਆਂ ਨੇ ਇੱਥੇ, ਤੇ ਇੱਥੇ ਆ ਕੇ ਸੰਗਤਾਂ ਜਿਹੜੇ ਉਹ ਇਸ਼ਨਾਨ ਵੀ ਕਰਦੀਆਂ ਨੇ ਹਨਾ ਇਹ ਘਾਟਾਂ ਤੇ। ਤੇ ਇਹ ਜਿਹੜਾ ਇਹ ਘਾਟ ਹੈ ਸਾਰਾ ਜਿਹੜੀ Pushkar ਦੀ ਉਹ ਲੇਕ ਆ ਹਨਾ, ਉਹਦੇ ਆਲੇ ਦੁਆਲੇ ਜਿਹੜੇ ਇਹ ਘਾਟ ਬਣੇ ਹੋਏ ਨੇ, ਬਵੰਜਾ ਤੋਂ ਤਰਵੰਜਾ ਘਾਟ ਜਿਹੜੇ ਇੱਥੇ ਉਹ ਹੈਗੇ ਨੇ। ਤੇ ਥੱਲੇਲੇ ਵਾਲੇ ਪਾਸੇ ਬਿਲਕੁਲ ਕੰਢੇ ਤੇ ਆਪਾਂ ਜਾਵਾਂਗੇ ਤੇ ਬਹੁਤ ਸੰਗਤਾਂ ਇੱਥੇ ਆਉਂਦੀਆਂ ਨੇ, ਸੰਗਤਾਂ ਆ ਕੇ ਇੱਥੇ ਜਿਹੜਾ ਉਹ ਇਸ਼ਨਾਨ ਕਰਦੀਆਂ ਨੇ। ਬਾਕੀ ਆਲੇ ਦੁਆਲੇ ਇੱਥੇ ਦੁਕਾਨਾਂ ਨੇ ਬਹੁਤ ਸਾਰੀਆਂ, ਜਿਹੜਾ ਮੱਥਾ ਟੇਕਣ ਵਾਸਤੇ ਪ੍ਰਸ਼ਾਦ ਜਿੱਥੋਂ ਜਿਹੜਾ ਉਹ ਮਿਲ ਜਾਂਦਾ ਹਨਾ। ਇਸ ਤਰ੍ਹਾਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ। ਤੇ ਇੱਥੇ ਇੱਕ ਪੱਥਰ ਵੀ ਹੈ, ਜਿਹੜੇ ਪੱਥਰ ਤੇ ਲਿਖਿਆ ਹੋਇਆ ਗੋਬਿੰਦ ਘਾਟ, ਉਹ ਵੀ ਆਪਾਂ ਇੱਥੋਂ ਜਿਹੜਾ ਉਹ ਲੱਭ ਲਾਂਗੇ। ਤੇ ਇੱਥੇ ਨਾ ਉੱਪਰ ਲਿਖਿਆ ਹੋਇਆ ਪੱਥਰ ਲਾ ਕੇ ਗੁਰੂ ਗੋਬਿੰਦ ਸਿੰਘ ਘਾਟ, ਤੇ ਬਾਹਰ ਲਿਖਿਆ ਹੋਇਆ ਗਊ ਘਾਟ, ਉੱਪਰ ਲਿਖਿਆ ਹੋਇਆ ਗੁਰੂ ਗੋਬਿੰਦ ਸਿੰਘ ਘਾਟ। ਤੇ ਇਹਨੂੰ ਗਊ ਘਾਟ ਵੀ ਕਿਹਾ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਘਾਟ ਵੀ ਕਿਹਾ ਜਾਂਦਾ ਹੈ। ਇਹ ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ, ਅੰਦਰ ਪੱਥਰ ਜਿਹੜਾ ਉਹ ਲੱਗਿਆ ਹੋਇਆ। ਜੇ ਤੁਸੀਂ ਵੀ ਆਓ ਇੱਥੇ ਦਰਸ਼ਨ ਕਰਨ ਵਾਸਤੇ ਵੀ ਆਉਣੇ ਨੇ, ਆ ਸਾਹਮਣੇ ਉਹ ਰਸਤਾ ਆਉਂਦਾ ਜਿਹੜਾ ਮਾਰਕੀਟ ਦੇ ਵਿੱਚੋਂ ਲਿਖਿਆ ਹੋਇਆ, ਬਾਹਰ ਬੋਰਡ ਲੱਗਿਆ ਹੋਇਆ ਮੁੱਖ ਗਊ ਘਾਟ। ਇਹ ਸਾਰੀਆਂ ਇੱਥੇ ਆਲੇ ਦੁਆਲੇ ਜਿਹੜੀਆਂ ਉਹ ਦੁਕਾਨਾਂ ਨੇ, ਇਹ ਤੁਸੀਂ ਨਿਸ਼ਾਨੀ ਜਿਹੜੀ ਉਹ ਰੱਖ ਲਿਓ। ਤੇ ਇੱਧਰ ਸਾਹਮਣੇ ਇੱਕ ਆਹ ਮੰਦਿਰ ਵੀ ਹੈਗਾ ਹਨਾ। ਤੇ ਇੱਥੋਂ ਇਹ ਰਸਤਾ ਜਿਹੜਾ ਹੋ ਜਾਂਦਾ ਬਿਲਕੁਲ ਲੇਕ ਦੇ ਕੰਢੇ ਤੇ, ਗੁਰੂ ਗੋਬਿੰਦ ਸਿੰਘ ਘਾਟ ਪੱਥਰ ਦੇ ਉੱਪਰ ਜਿਹੜਾ ਉਹ ਲਿਖਿਆ ਹੋਇਆ। ਹੋ ਸਕਦਾ ਵੀ ਇਹ ਸਥਾਨ ਤੇ ਵੀ, ਇਹ ਘਾਟ ਤੇ ਵੀ ਗੁਰੂ ਸਾਹਿਬ ਇੱਥੇ ਉਹ ਆਏ ਹੋਣ ਹਨਾ। ਤੇ ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ। ਇੰਨੀ ਕੁ ਜਗ੍ਹਾ ਹੀ ਆ ਤੇ ਇੱਥੇ ਜਿਹੜਾ ਇਹ ਸਥਾਨ ਬਣਿਆ ਹੋਇਆ ਗੋਬਿੰਦ ਘਾਟ, ਇਸ ਬੋਰਡ ਦੇ ਉੱਪਰ ਜਿਹੜਾ ਉਹ ਲਿਖਿਆ ਹੋਇਆ। ਤੇ ਇਹਦੇ ਨਾਲ ਇਹ ਜਿਹੜੀ ਉਹ ਇੱਥੇ ਥੱਲੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਥੇ ਸਾਰੇ ਆ ਕੇ ਇਸ਼ਨਾਨ ਵੀ ਉਹ ਕਰਦੇ ਨੇ ਹਨਾ। ਤੇ ਇਹ ਜਿਹੜੀ ਉਹ ਲੇਕ ਬਣੀ ਹੋਈ ਹੈ, ਇਹ ਸਾਰੀ ਜਿਹੜੀ ਝੀਲ ਹੈ, ਇਹਦੇ ਆਲੇ ਦੁਆਲੇ ਸਾਰਾ ਜਿਹੜਾ ਉਹ ਘਾਟ ਨੇ, ਜਿਹੜੇ ਬਵੰਜਾ ਤਰਵੰਜਾ ਘਾਟ ਨੇ, ਇਹ ਝੀਲ ਦੇ ਆਲੇ ਦੁਆਲੇ ਜਿਹੜੇ ਉਹ ਸਾਰੇ ਘਾਟ ਨੇ। ਜਿਵੇਂ ਆਹ ਘਾਟ ਹੈ, ਇਹ ਘਾਟ ਦਾ ਨਾਮ ਆ ਜਿਵੇਂ ਗਊ ਘਾਟ ਹਨਾ, ਇਹ ਤੋਂ ਅੱਗੇ ਵਾਲੇ ਘਾਟ ਨੇ ਕਿਸੇ ਦਾ ਗਵਾਲੀਅਰ ਘਾਟ, ਅਲੱਗ-ਅਲੱਗ ਨਾਂ ਨੇ। ਇਹ ਜਿਹੜੀ ਸਾਹਮਣੇ ਵਾਲੀ ਇਮਾਰਤ ਹੈ, ਉੱਪਰ ਗੁੰਮਦ ਬਣਿਆ ਹੋਇਆ ਤੇ ਗੁੰਮਦ ਦੇ ਥੱਲੇ ਜਿਹੜੇ ਉਹ ਪੱਥਰ ਲੱਗੇ ਹੋਏ ਨੇ ਜਿਨ੍ਹਾਂ ਤੇ ਲਿਖਿਆ ਹੋਇਆ ਗੋਬਿੰਦ ਘਾਟ। ਤੇ ਇਹਦੇ ਥੱਲੇ ਇੱਕ ਮੰਦਿਰ ਹੈ ਗੋਪੇਸ਼ਵਰ ਮਹਾਦੇਵ, ਇਹ ਇੱਥੇ ਮੰਦਿਰ ਬਣਿਆ ਹੋਇਆ ਥੱਲੇ ਹਨਾ, ਉੱਪਰ ਗੋਬਿੰਦ ਘਾਟ ਲਿਖਿਆ ਹੋਇਆ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ, ਬ੍ਰਹਮਾ ਜੀ ਦਾ ਮੰਦਿਰ ਹੈ ਇੱਥੇ ਇੱਕ, ਉਹ ਜਿਹੜਾ ਮੰਦਿਰ ਹੈ ਉਹਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ। ਉਹ ਇੱਥੋਂ ਥੋੜ੍ਹੀ ਦੂਰੀ ਤੇ ਹੈ, ਉਹ ਵੀ ਮੇਨ ਮਾਰਕੀਟ ਦੇ ਵਿੱਚ ਹੈ। ਆਪਾਂ ਪਹੁੰਚ ਗਏ ਜੀ ਬ੍ਰਹਮਾ ਜੀ ਦੇ ਮੰਦਿਰ ਦੇ ਨੇੜੇ, ਤੇ ਇੱਧਰੋਂ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਆ। ਸਾਹਮਣੇ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਇਹ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਲਿਆਂ ਦੀਆਂ ਵੀ ਲਾਈਨਾਂ ਨੇ। ਇਹ ਜਿਹੜਾ ਮੰਦਿਰ ਆ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਇੱਕੋ ਇੱਕ ਮੰਦਿਰ ਆ ਜਿਹੜਾ ਕਿ ਬ੍ਰਹਮਾ ਜੀ ਦਾ ਮੰਦਿਰ ਹੈ, ਜਿਹੜਾ ਕਿ ਇੱਥੇ ਹੀ ਹੈ ਸ਼ਹਿਰ Pushkar ਦੇ ਵਿੱਚ। ਇਸ ਮੰਦਿਰ ਦੇ ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ, ਤਾਂ ਬਾਹਰੋਂ ਬਾਹਰੋਂ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ ਵੀਡੀਓ ਦੇ ਵਿੱਚ, ਤੇ ਅੰਦਰ ਵੀਡੀਓਗ੍ਰਾਫੀ ਜਿਹੜੀ ਅਲਾਉਡ ਨਹੀਂ। ਸਾਹਮਣੇ ਤੁਸੀਂ ਦੇਖੋ ਵੀ ਇਕੱਠ ਹੈ ਨਾ, ਲਾਈਨਾਂ ਲੱਗੀਆਂ ਹੋਈਆਂ ਨੇ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ। ਬ੍ਰਹਮਾ ਜੀ ਦਾ ਇਹ ਮੰਦਿਰ ਹੈ ਤੇ ਬਿਲਕੁਲ ਸ਼ਹਿਰ Pushkar ਦੀ ਮਾਰਕੀਟ ਦੇ ਵਿੱਚ ਆ ਗਿਆ। ਤੇ ਜਿੰਨੇ ਵੀ Pushkar ਆਉਂਦੇ ਨੇ ਫਿਰ ਇਹ ਮੰਦਿਰ ਦੇ ਜਿਹੜੇ ਦਰਸ਼ਨ ਉਹ ਕਰਕੇ ਜਾਂਦੇ ਨੇ। ਤੇ ਆਲੇ ਦੁਆਲੇ ਸਾਰੇ ਇੱਥੇ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤੇ ਆਲੇ ਦੁਆਲੇ ਸਾਰੀਆਂ ਇੱਥੇ ਦੁਕਾਨਾਂ ਨੇ ਜਿੱਥੋਂ ਆ ਪ੍ਰਸ਼ਾਦ ਮਿਲਦਾ ਹਨਾ ਮੱਥਾ ਟੇਕਣ ਵਾਲਾ, ਐਵੇਂ ਦੀਆਂ ਟੋਕਰੀਆਂ ਦੇ ਵਿੱਚ ਪਾ ਕੇ ਇਹ ਪ੍ਰਸ਼ਾਦ ਦੇ ਦਿੰਦੇ ਨੇ। ਫਿਰ ਇਹ ਅੰਦਰ ਜਿਹੜਾ ਉਹ ਇਹਦਾ ਉਹ ਮੱਥਾ ਟੇਕਿਆ ਜਾਂਦਾ।
ਤੇ ਆਹ ਜਿਹੜਾ ਉਹ ਮੁੱਖ ਗੇਟ ਹੈ ਮੰਦਿਰ ਦਾ, ਉੱਪਰ ਲਿਖਿਆ ਹੋਇਆ ਸ਼੍ਰੀ ਬ੍ਰਹਮਾ ਜੀ ਮੰਦਿਰ। ਇਹ ਮੰਦਿਰ ਦਾ ਜਿਹੜਾ ਉਹ ਮੁੱਖ ਦਵਾਰ ਹੈ। ਆਪਾਂ ਦਰਸ਼ਨ ਕਰ ਲਏ ਜੀ ਬ੍ਰਹਮਾ ਜੀ ਦੇ ਮੰਦਿਰ ਦੇ, ਹਨਾ। ਤੇ ਹੁਣ ਤੁਹਾਨੂੰ ਥੋੜ੍ਹੀ ਜਿਹੀ ਮਾਰਕੀਟ ਦਿਖਾਉਂਦੇ ਆ। ਇਹ ਜਿਹੜੀ Pushkar ਦੀ ਮੇਨ ਮਾਰਕੀਟ ਹੈ, ਇਹਦੇ ਵਿੱਚ ਬ੍ਰਹਮਾ ਜੀ ਦਾ ਜਿਹੜਾ ਉਹ ਮੰਦਿਰ ਹੈ ਤੇ ਗੁਰਦੁਆਰਾ ਸਾਹਿਬ ਵੀ ਜਿਹੜੇ ਮਾਰਕੀਟ ਦੇ ਨੇੜੇ ਹੀ ਨੇ। ਬਾਕੀ ਜਿਹੜੇ ਸਾਰੇ ਘਾਟ ਨੇ ਉਹ ਵੀ ਇਹ ਬਾਜ਼ਾਰ ਦੇ ਵਿੱਚ ਨੇ। ਤੇ ਇੱਥੇ ਬਹੁਤ ਸਾਰੇ ਹੋਟਲ ਵੀ ਜਿਹੜੇ ਮਾਰਕੀਟ ਦੇ ਵਿੱਚ ਹੈਗੇ ਨੇ, ਹਨਾ। ਤੇ ਸਾਰੀ ਕੁਛ ਕੁ ਮਾਰਕੀਟ ਆਪਾਂ ਐਕਸਪਲੋਰ ਕਰਦੇ ਹਾਂ, ਇਹ ਸਾਰਾ ਘੁੰਮਦੇ ਹਾਂ। ਬਾਕੀ ਤਕਰੀਬਨ Pushkar ਦੀਆਂ ਜਿਹੜੀਆਂ ਉਹ ਦੇਖਣ ਵਾਲੀਆਂ ਥਾਵਾਂ ਆਪਾਂ ਉਹ ਦੇਖ ਹੀ ਲਈਆਂ ਤੇ ਇਹੀ ਕੁਛ Pushkar ਦੇ ਵਿੱਚ ਜਿਹੜਾ ਉਹ ਹੈ। ਬਾਕੀ ਆਹ ਜਿਹੜਾ ਉਹ ਬਾਜ਼ਾਰ ਹੈ ਸ਼ਹਿਰ Pushkar ਦਾ, ਹਨਾ, ਐਵੇਂ ਦੀਆਂ ਦੁਕਾਨਾਂ ਜੁੱਤੀਆਂ ਵਾਲੀਆਂ ਜਿਹੜੀਆਂ ਹੋ ਗਈਆਂ ਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਤੇ ਜੇ Pushkar ਘੁੰਮਣ ਆਉਣਾ ਤਾਂ ਜੇ ਤੁਸੀਂ ਆਪਦੇ ਵਹੀਕਲ 'ਤੇ ਆ ਰਹੇ ਹੋ, ਜਿਵੇਂ ਗੱਡੀ 'ਤੇ, ਤਾਂ ਫਿਰ ਇੱਕ ਦਿਨ ਦੇ ਹੀ ਮਤਲਬ ਇੱਥੇ ਪਲਾਨ ਬਣ ਸਕਦਾ। ਬਹੁਤਾ ਕੁਛ ਘੁੰਮਣ ਨੂੰ ਹੈ ਨਹੀਂ, ਇੱਕ ਦਿਨ ਦੇ ਵਿੱਚ ਇਹ ਜਿਹੜਾ ਉਹ ਕਵਰ ਹੋ ਜਾਂਦਾ। ਜਿਵੇਂ ਅਸੀਂ ਮੇਲਾ ਵੀ ਦੇਖਣਾ ਸੀ, ਫਿਰ ਤਾਂ ਸਾਨੂੰ ਅੱਜ ਦੋ ਦਿਨ ਲੱਗ ਗਏ। ਤੇ ਹੁਣ ਕੱਲ੍ਹ ਨੂੰ ਸਾਡੀ ਇੱਥੋਂ ਵਾਪਸੀ ਹੋਊਗੀ, ਅਜਮੇਰ ਵੱਲ ਨੂੰ ਜਾਵਾਂਗੇ, ਅਜਮੇਰ ਦੇਖਾਂਗੇ ਆਪਾਂ ਜਾ ਕੇ। ਤੇ ਐਵੇਂ ਦੀਆਂ ਦੁਕਾਨਾਂ ਵੀ ਇੱਥੇ ਬਹੁਤ ਜ਼ਿਆਦਾ ਨੇ। ਤੇ ਆਹ ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਨੇ, ਕਿਰਪਾਨਾਂ ਲੈ ਕੇ ਜਾਣੀਆਂ ਨੇ ਜਾਂ ਐਵੇਂ ਦਾ ਸਾਰਾ ਸਮਾਨ ਜਿਹੜਾ ਉਹ ਲੈਣਾ, ਇਹ ਚੀਜ਼ਾਂ ਵੀ ਨੇ। ਬਾਕੀ ਆਹ ਜਵੈਲਰੀ ਵਗੈਰਾ ਹੋਊਗੀ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਬਹੁਤ ਸਾਰੀਆਂ ਨੇ। ਤੇ ਪੂਰੇ ਇੰਡੀਆ ਦੇ ਵਿੱਚੋਂ ਇੱਥੇ ਟੂਰਿਸਟ ਆਉਂਦਾ ਤੇ ਫੋਰਨਰ ਗੋਰੇ ਆਪਾਂ ਨੂੰ ਆਵੇਂ ਘੁੰਮਦੇ ਮਿਲ ਜਾਂਦੇ ਨੇ ਮਾਰਕੀਟ ਦੇ ਵਿੱਚ। ਤੇ ਗੋਰੇ ਇੱਥੇ ਭਾਈ ਮੋਟਰਸਾਈਕਲ ਸਕੂਟਰੀਆਂ ਰੈਂਟ 'ਤੇ ਲੈ ਲੈਂਦੇ ਨੇ ਤੇ ਉਹ ਬਹੁਤ ਘੁੰਮਣ ਆਉਂਦੇ ਨੇ Pushkar. ਤੇ ਆਹ ਗੋਰੀਆਂ ਜਿਵੇਂ ਜਾ ਰਹੀਆਂ ਨੇ, ਹਨਾ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਅੰਗਰੇਜ਼ ਇੱਥੇ ਘੁੰਮਣ ਆਉਂਦੇ ਨੇ। ਤੇ ਆਹ ਮੌਸਮ ਆ ਜਿਵੇਂ ਹੁਣ ਇਹ ਰਾਜਸਥਾਨ ਘੁੰਮਣ ਦਾ ਜਿਹੜਾ ਉਹ ਚੰਗਾ ਮੌਸਮ ਆ, ਨਵੰਬਰ ਤੋਂ ਲੈ ਕੇ ਅਕਤੂਬਰ ਤੋਂ ਲੈ ਕੇ ਫਰਵਰੀ ਮਾਰਚ ਤੱਕ ਆ ਨਾ। ਤੇ ਇਹ ਮਹੀਨਿਆਂ ਦੇ ਵਿੱਚ ਬਹੁਤ ਇੱਥੇ ਮਤਲਬ ਰਸ਼ ਹੁੰਦਾ ਰਾਜਸਥਾਨ ਦੇ ਸਾਰੀਆਂ ਹੀ ਘੁੰਮਣ ਵਾਲੀਆਂ ਥਾਵਾਂ 'ਤੇ, ਚਾਹੇ ਆਪਾਂ ਜਿੱਧਰ ਨੂੰ ਮਰਜ਼ੀ ਚਲੇ ਜਾਈਏ, ਉਦੈਪੁਰ, ਜੈਪੁਰ, ਜੋਧਪੁਰ, ਹੈ ਨਾ। ਤੇ ਬਹੁਤ ਆਪਾਂ ਨੂੰ ਰਸ਼ ਜਿਹੜਾ ਉਹ ਦੇਖਣ ਨੂੰ ਮਿਲਦਾ। ਮਾਲ ਪੂੜੇ ਬਹੁਤ ਵਿਕਦੇ ਨੇ। ਆ ਬਾਈ ਇੱਧਰ ਬਣਾਉਣ ਵੀ ਲੱਗੇ ਹੋਏ ਨੇ, ਹਨਾ। ਤੇ ਆਪਾਂ ਇਹ ਖਾਣ ਵਾਸਤੇ ਆਏ ਆ। ਬਹੁਤ ਸਾਰੇ ਇੱਥੇ ਹੋਟਲ ਨੇ, ਸਾਰੇ ਹੋਟਲ ਵਾਲੇ ਮਾਲ ਪੂੜੀ ਬਣਾਉਂਦੇ ਨੇ। ਆ ਬਾਈ ਹੋਣੀ ਗਰਮ ਗਰਮ ਇੱਥੇ ਬਣਾ ਵੀ ਰਹੇ ਨੇ। ਤੇ ਬਹੁਤ ਸਾਰੇ ਹੋਟਲਾਂ ਤੇ ਮਾਲ ਪੂੜੇ ਜਿਹੜੇ ਉਹ ਵਿਕਦੇ ਨੇ, ਹਨਾ। ਤੇ ਆਪਾਂ ਟੇਸਟ ਵੀ ਕਰਕੇ ਦੇਖਾਂਗੇ। ਤੇ ਆਹ ਬਾਈ ਨੇ ਬਣਾਏ ਨੇ ਤੇ ਨਾਲ ਗਰਮ ਗੁਲਾਬ ਜਾਮਣ। ਤੇ ਜਿੰਨੇ ਵੀ ਇੱਥੇ ਹੋਟਲ ਨੇ ਆਲੇ ਦੁਆਲੇ ਨਾ, ਸਾਰੇ ਬੁੱਕ ਨੇ। ਸਾਨੂੰ ਵੀ ਬਹੁਤ ਔਖੀ ਇੱਥੇ ਜਗ੍ਹਾ ਮਿਲੀ ਆ। ਸਾਹਮਣੇ ਵੀ ਇੱਕ ਹੋਟਲ ਸੀ ਤੇ ਆਹ ਦਿੱਤੇ ਨੇ ਬਾਈ ਨੇ ਬਣਾ ਕੇ ਮਾਲ ਪੂੜੇ। ਇੱਕ ਪਲੇਟ ਆਏ ਇਸ ਕਾ ਪਹਿਲਾਂ ਇੱਕ ਪਲੇਟ ਆਪਾਂ ਟਰਾਈ ਕਰਕੇ ਦੇਖਦੇ ਹਾਂ, ਫਿਰ ਜੇ ਆਪਾਂ ਨੂੰ ਟੇਸਟੀ ਲੱਗੀ ਹੋਰ ਮੰਗਾ ਲਾਂਗੇ। ਹਾਂ ਬਾਈ, ਦੇਖ ਆ ਕੇ ਫਿਰ ਦੇ ਰਿਐਕਸ਼ਨ ਕਿਵੇਂ ਆ। ਨੌਨੇ ਤੋਂ ਟੇਸਟ ਕਰਾਉਣੇ ਆ ਬਾਈ ਆਪਾਂ ਇੱਥੇ। ਬਾਈ ਕਿਵੇਂ ਆ?
ਮਿਲਕ ਕੇਕ ਵਾਲਾ ਟੇਸਟ ਆ।
ਮਿਲਕ ਕੇਕ ਵਾਲਾ ਟੇਸਟ ਆ। ਤੇ ਇੱਥੇ ਆ ਤੁਸੀਂ ਆ ਦੇਖੋ, ਆ ਫੁੱਲ ਹੋਇਆ ਹੋਇਆ ਬਾਈ ਸਾਰਾ ਹੋਟਲ ਇਹਨਾਂ ਦਾ ਹਨਾ। ਸਾਨੂੰ ਮਸਾਂ ਜਗ੍ਹਾ ਮਿਲੀ ਇੱਥੇ। ਆ ਬਾਈ ਹੁਣੀ ਬੈਠੇ ਸੀ ਇੱਥੇ, ਇਹਨਾਂ ਦੇ ਟੇਬਲ ਤੇ ਬੈਠੇ ਅਸੀਂ ਆ ਕੇ। और भाई कैसे हो?
बस बढ़िया।
ठीक हो? जे जे मालपूड़ा है, आप यहीं से हो Pushkar से?
नहीं, बारह यहाँ पास लोकल ही है थोड़ा।
अच्छा, जो ये मालपूड़ा है यहाँ का फेमस है, सभी होटलों प्रसिद्ध है, सभी होटलों पर मिलता है ना?
हाँ, बहुत फेमस है, विश्व प्रसिद्ध है यहाँ का। नहीं मतलब यहाँ Pushkar के ज़्यादा फेमस है, ज़्यादा वहीं दूर जहाँ और मिलते हैं वहाँ तो मतलब ये सब ज़्यादा अच्छे नहीं होते।
नहीं, Pushkar Pushkar में वहाँ।
हाँ, Pushkar के बहुत फेमस है और इस दुकान के बहुत ज़्यादा है। ये दुकान चल रही है उन्नीस सौ इक्कीस से।
ਅੱਛਾ, ਉੱਨੀ ਸੌ ਇੱਕੀ ਕੀ, ਠੀਕ ਹੈ। ਇਹ ਬਾਈ ਹੁਣੀ ਕਹਿੰਦੇ ਜਿਹੜੀ ਦੁਕਾਨ ਆ ਭਾਈ ਉੱਨੀ ਸੌ ਇੱਕੀ ਦੀ ਚੱਲ ਰਹੀ ਹੈ ਤੇ ਉੱਨੀ ਸੌ ਇੱਕੀ ਤੋਂ ਇੱਥੇ ਸਮਾਨ ਸਾਰਾ ਬਣ ਰਿਹਾ ਹੈ। ਤੇ ਖਾਂਦੇ ਆ, ਟੇਸਟ ਕਰਦੇ ਆ। ਔਰ ਕਿਆ ਕਿਆ ਫੇਮਸ ਹੈ Pushkar ਦਾ ਖਾਣਾ?
Pushkar का खाना ये ज़्यादा तो यही फेमस है, और तो और इसके अलावा कचौरी फेमस है यहाँ की।
ਠੀਕ ਹੈ ਬਾਈ, ਆ ਮਾਲਪੂੜਾ ਆਪਾਂ ਟੇਸਟ ਕਰਨ ਲੱਗੇ ਆ। ਜਿਵੇਂ ਆ ਬਾਈ ਨੇ ਦੱਸਿਆ, ਬਾਈ ਕਹਿੰਦਾ ਉੱਨੀ ਸੌ ਇੱਕੀ ਦੀ ਦੁਕਾਨ ਹੈ ਇੱਥੇ, ਇਹ ਸਭ ਤੋਂ ਪੁਰਾਣੀ ਦੁਕਾਨ ਹੈ। ਮਾਲਪੂੜੇ ਇੱਥੇ ਬਹੁਤ ਜ਼ਿਆਦਾ ਵਿਕਦੇ ਨੇ Pushkar ਦੇ ਵਿੱਚ। ਤੇ ਦੇਖਦੇ ਹਾਂ ਆਪਾਂ ਟੇਸਟ ਕਰਕੇ। ਬਹੁਤ ਘੈਂਟ ਟੇਸਟ ਆ ਬਾਈ ਮਾਲਪੂੜੇ ਦਾ। ਜਿਵੇਂ ਆਪਾਂ ਗਰਮ ਗੁਲਾਬ ਜਾਮਣ ਖਾ ਲੈਂਦੇ ਆ, ਐਂ ਲੱਗਦਾ ਜਿਵੇਂ ਖੋਏ ਵਾਲੀ ਚੀਜ਼ ਖਾਂਦੇ ਹੁੰਦੇ ਆ। ਬਹੁਤ ਘੈਂਟ ਆ। ਜੇ ਤੁਸੀਂ Pushkar ਜਾਓਗੇ ਮਾਲਪੂੜਾ ਜ਼ਰੂਰ ਟੇਸਟ ਕਰਿਓ। ਅਸੀਂ ਕੱਲ੍ਹ ਦੇ ਦੇਖ ਰਹੇ ਹਾਂ ਮਾਲਪੂੜੇ ਬਹੁਤ ਪੱਕ ਰਹੇ ਨੇ ਸਾਰੇ ਹੋਟਲਾਂ ਤੇ। ਬਾਈ ਕਹਿੰਦਾ Pushkar ਦੇ ਵਿੱਚ ਇਹ ਸਭ ਤੋਂ ਵੱਧ ਫੇਮਸ ਚੀਜ਼ ਹੈ। ਔਰ ਕਿਸ ਕਿਸ ਚੀਜ਼ ਕਾ ਬਣਤਾ ਹੈ ਜੀ?
ये रबड़ी से बनता है।
ਜੀ
ये इसके जनक है हम।
ਠੀਕ ਹੈ ਜੀ,
इसको मालपुआ यहाँ से चालू हुआ उन्नीस सौ इक्कीस में।
ਠੀਕ ਹੈ ਜੀ, ਠੀਕ ਹੈ। ਉੱਨੀ ਸੌ ਇੱਕੀ ਮੇ।
हाँ, हमारे परदादा ने चालू किया इसको।
ਠੀਕ ਹੈ ਜੀ। ਬਾਈ ਹੋਣੀਆਂ ਦੇ ਪੜਦਾਦਾ ਜੀ ਨੇ ਇਹ ਸ਼ੁਰੂ ਕੀਤਾ ਸੀਗਾ ਉੱਨੀ ਸੌ ਇੱਕੀ ਦੇ ਵਿੱਚ ਤੇ ਆਹ ਬਾਈ ਹੋਣੀਆਂ ਬਣਾਉਣ ਵੀ ਲੱਗੇ ਹੋਏ ਨੇ ਤੇ ਬਹੁਤ ਟੇਸਟੀ ਸੀਗਾ, ਹਮਨੇ ਖਾਇਆ, ਬਹੁਤ ਟੇਸਟੀ ਥਾ। ਇਹ ਸਾਰੀ Pushkar ਲੇਕ ਹੈ, ਇਹਨੂੰ Pushkar ਸਰੋਵਰ ਵੀ ਕਿਹਾ ਜਾਂਦਾ ਤੇ Pushkar ਲੇਕ ਵੀ ਕਿਹਾ ਜਾਂਦਾ। ਤੇ ਸਾਰੇ ਜਿਹੜੇ ਘਾਟ ਨੇ ਬਵੰਜਾ ਤਰਵੰਜਾ ਘਾਟ ਇਸੇ ਲੇਕ ਦੇ ਕੰਢੇ ਤੇ ਬਣੇ ਹੋਏ ਨੇ। ਤੇ ਜਿੱਥੇ ਆਪਾਂ ਹੁਣ ਬੈਠੇ ਹਾਂ ਇਹ ਵੀ ਇੱਕ ਘਾਟ ਹੈ ਤੇ ਬਿਲਕੁਲ ਆਪਾਂ ਲੇਕ ਦੇ ਨੇੜੇ ਹਾਂ। ਤੇ ਬਹੁਤ ਸਾਰੀਆਂ ਮੱਛੀਆਂ ਵੀ ਇਹ ਲੇਕ ਦੇ ਵਿੱਚ ਜਿਹੜੀਆਂ ਉਹ ਹੈਗੀਆਂ ਨੇ। ਤੇ ਉਧਰ ਸਾਹਮਣੇ ਤੱਕ ਇਹ ਲੇਕ ਹੈ, ਸਾਹਮਣੇ ਇੱਕ ਪੁਲ ਜਾਂਦਾ ਤੇ ਇਹਦੇ ਆਲੇ ਦੁਆਲੇ ਸਾਰਾ ਇਹ ਸ਼ਹਿਰ Pushkar ਵਸਿਆ ਹੋਇਆ। ਆਲੇ ਦੁਆਲੇ ਕੁਛ ਕੁ ਹੋਟਲ ਵੀ ਨੇ ਤੇ ਇੱਥੇ ਹੋਟਲ ਨੇ, ਬਹੁਤ ਸਾਰੇ ਟੂਰਿਸਟ ਜਿਹੜੇ ਆਉਂਦੇ ਨੇ ਲੇਕ ਦੇ ਕੰਢੇ ਤੇ ਹੋਟਲ ਲੈਂਦੇ ਨੇ ਲੇਕ ਵਿਊ ਵਾਲੇ। ਤੇ ਸਾਹਮਣੇ ਪਹਾੜ, ਪਹਾੜਾਂ ਦਾ ਨਜ਼ਾਰਾ ਬਹੁਤ ਸੋਹਣਾ। ਹਾਂਜੀ ਬਈ, ਆਪਾਂ ਖੜੇ ਹਾਂ ਇਸ ਸਮੇਂ Pushkar ਹਨਾ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਪਾਤਸ਼ਾਹੀ ਪਹਿਲੀ ਅਤੇ ਪਾਤਸ਼ਾਹੀ ਦਸਵੀਂ। ਤੇ ਆਪਾਂ ਨੂੰ ਬਾਈ ਹੋਣੀ ਮਿਲੇ ਨੇ ਇੱਥੇ ਵੀਰ ਧਨਵੰਤ ਤੇ ਬਲਜਿੰਦਰ। ਤੇ ਇਹ ਬਾਈ ਵੀ ਹੋਣੀ ਵੀ ਪੰਜਾਬ ਤੋਂ ਸਫ਼ਰ ਕਰ ਰਹੇ ਨੇ ਰਾਜਸਥਾਨ ਦਾ ਮੋਟਰਸਾਈਕਲ ਤੇ। ਤੇ ਇੱਥੇ ਆ ਕੇ ਸਾਡੇ ਸਬੱਬੀ ਮੇਲੇ ਹੋ ਗਏ ਬਾਈ ਹੋਣੀਆਂ ਨਾਲ। ਬਾਈ ਹੋਣੀਆਂ ਨੇ ਸਾਨੂੰ ਮੈਸੇਜ ਕੀਤਾ, ਕਹਿੰਦੇ ਅਸੀਂ ਵੀ ਇੱਥੇ ਆਏ ਹੋਏ ਹਾਂ। ਤੇ ਹੋਰ ਬਾਈ ਕੀ ਹਾਲ ਚਾਲ ਨੇ?
ਵਧੀਆ ਬਈ, ਚੜ੍ਹਦੀ ਕਲਾ।
ਹੋਰ ਬਾਈ ਬਲਜਿੰਦਰ?
ਚੜ੍ਹਦੀ ਕਲਾ ਬਾਈ ਜੀ, ਤੁਸੀਂ ਦੱਸੋ।
ਠੀਕ ਹੈ। ਤੇ ਕਿਹੜੇ ਕਿਹੜੇ ਰੂਟ ਤੋਂ ਆਏ ਹੋ ਬਾਈ ਤੁਸੀਂ ਪੰਜਾਬ ਤੋਂ?
ਅਸੀਂ ਪੰਜਾਬ ਤੋਂ ਆਏ ਬਈ ਸ਼੍ਰੀ ਗੰਗਾਨਗਰ, ਉੱਥੇ ਆਪਣਾ ਇੱਕ ਮਿੱਤਰ ਆ, ਉਹਦੇ ਕੋਲੇ ਰੁਕ ਗਏ, ਉਹਦਾ ਨੇੜੇ ਪਿੰਡ ਹੈ ਇੱਕ ਢਾਬਾਂ ਝਲਾਰ, ਇਹਦਾ ਮਿੱਤਰ ਆ ਬਈ ਅਕਸ਼ੇ ਜਾਖੜ।
ਠੀਕ ਆ, ਠੀਕ ਆ ਵੀਰੇ।
ਤੇ ਉਹ ਤੋਂ ਬਾਅਦ ਅਸੀਂ ਚੱਲੇ ਸੀ ਬਈ ਗੁਰਦੁਆਰਾ ਬੁੱਢਾ ਜੋੜ ਆਏ, ਉੱਥੇ ਦਰਸ਼ਨ ਮੇਲੇ ਕਰਕੇ ਬਾਬੇ ਦੇ।
ਹਾਂਜੀ,
ਉਦੋਂ ਅੱਗੇ ਸਾਨੂੰ ਥੋੜ੍ਹਾ ਜਿਹਾ ਐਂ ਸੀਗਾ ਵੀ ਟਾਈਮ ਨਾਲ ਰੁਕ ਜਾਈਏ ਤਾਂ ਚੰਗਾ, ਕਿਉਂਕਿ ਨਾ ਇਹ ਉੱਪਰਾ ਜਿਹਾ ਏਰੀਆ ਤੇ ਕਿਤੇ ਹੋਰ ਨਹੀਂ ਕੋਈ ਚੋਰੀ ਚਕਾਰੀ ਦਾ ਡਰ ਹੈ ਨਹੀਂ ਰਾਜਸਥਾਨ 'ਚ।
ਹਾਂਜੀ ਬਾਈ।
ਇੱਥੇ ਉਹ ਜਿਹੜੀਆਂ ਆਪਾਂ ਕਹ ਲਓ ਜੰਗਲ 'ਚ ਅਵਾਰਾ ਗਾਈਆਂ ਜਿਹੀਆਂ ਜ਼ਿਆਦਾ ਆਉਂਦੀਆਂ ਰੋਡ ਦੇ ਉੱਪਰ, ਤੇ ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਦਿਨ ਖੜ੍ਹੇ ਰੁਕਣ ਦੀ ਕੋਸ਼ਿਸ਼ ਕਰਦੇ ਹੁੰਦੇ ਜੀ।
ਸਹੀ ਸਹੀ ਹੈ।
ਪਿੱਛੇ ਰੁਕ ਗਏ ਸੀ ਆਪਣੇ ਹੈਗਾ ਸ਼੍ਰੀ ਡੂੰਗਰਗੜ੍ਹ,
ਸ਼੍ਰੀ ਡੂੰਗਰਗੜ੍ਹ।
ਠੀਕ ਹੈ ਵੀਰੇ।
ਤੇ ਫਿਰ ਉੱਥੋਂ ਨਿਕਲੇ ਕੱਲ੍ਹ ਸਵੇਰੇ, ਤੇ ਅਸੀਂ ਰਸਤੇ 'ਚ ਬਾਹਲਾ ਤੇਜ਼ ਨਹੀਂ ਆਉਂਦੇ, ਮਸਤੀ ਨਾਲ ਆਉਣਾ, ਜਿੱਥੇ ਕੋਈ ਚੀਜ਼ ਵਧੀਆ ਲੱਗਦੀ ਹੈ ਰੁਕ ਜਾਂਦੇ ਹਾਂ।
ਹਾਂਜੀ।
ਤੇ ਕੱਲ੍ਹ ਅਸੀਂ ਪਹੁੰਚ ਗਏ ਸੀ ਟਾਈਮ ਸਿਰ ਇੱਥੇ ਆਪਣਾ Pushkar ਪਹੁੰਚ ਗਏ ਸੀ।
ਠੀਕ ਹੈ ਵੀਰੇ, ਤੇ ਅੱਗੇ ਕਿਹੜਾ ਕਿਹੜਾ ਪ੍ਰੋਗਰਾਮ ਆ ਫਿਰ ਇੱਧਰ?
ਅੱਗੇ ਬਈ ਅਸੀਂ ਕੋਸ਼ਿਸ਼ ਆ ਵੀ ਰਾਜਸਥਾਨ ਵੱਧ ਤੋਂ ਵੱਧ ਕਵਰ ਕਰੀਏ, ਉੱਦਾਂ ਦਾ ਸਾਰਾ ਰਾਜਸਥਾਨ ਕਰਨ ਦੀ ਕੋਸ਼ਿਸ਼ ਆ।
ਠੀਕ ਹੈ।
ਅੱਗੇ ਇੱਥੋਂ ਹੀ ਜਾਵਾਂਗੇ ਆਪਣਾ ਹੁਣ ਅਜਮੇਰ, ਜੈਪੁਰ, ਅਲਵਰ ਵਾਲੀ ਸਾਈਡ ਜਾਵਾਂਗੇ, ਮਾਊਂਟ ਆਬੂ, ਉਸ ਤੋਂ ਬਾਅਦ ਜੈਸਲਮੇਰ ਤੇ ਬੀਕਾਨੇਰ, ਫਿਰ ਵਾਪਸੀ ਪੰਜਾਬ ਨੂੰ ਕਰਾਂਗੇ।
ਹਾਂਜੀ ਵੀਰੇ। ਠੀਕ ਹੈ ਜੀ। ਠੀਕ ਹੈ, ਲੰਬਾ ਸਫ਼ਰ ਆ ਤੁਹਾਡਾ।
ਲੰਮਾ।
ਠੀਕ ਹੈ, ਤੇ ਆਹ ਬਾਈ ਹੁਣੀਆਂ ਦੇ ਚੈਨਲ ਨੇ ਬਾਈ, ਦਿਖਾ ਦੀ ਮਾੜਾ ਜਿਹਾ, ਹੈਲਮਟਾਂ ਦੇ ਬਾਈ ਹੁਣੀਆਂ ਨੇ ਲਿਖਿਆ ਹੈ। ਬਾਈ GoPro ਲਾ ਲਾਂਦੇ ਹੋਵੋਗੇ ਤੁਸੀਂ ਫਿਰ ਹਨਾ ਇਹਦੇ?
ਹਾਂ ਜੀ ਬਾਈ, ਇਹ ਤੇ GoPro ਲੱਗ ਜਾਂਦਾ ਤੇ ਵਧੀਆ, ਇਹ ਚ ਮਾਈਕ ਫਿੱਟ ਹੋ ਜਾਂਦੇ ਆ।
ਠੀਕ ਹੈ। ਇੱਥੋਂ ਆਹ ਦਿਖਾ ਦਿੰਦੇ ਆਪਾਂ ਆਹ ਬਾਈ ਦਾ ਧਨਵੰਤ ਧਾਲੀਵਾਲ ਚੈਨਲ, ਤੇ ਇਹਦੇ ਬਾਈ ਹੁਣੀ ਬਲੌਗ ਪਾਉਂਦੇ ਨੇ ਸਾਰੇ ਸਫ਼ਰ ਦੇ। ਤੇ ਦੂਜਾ ਚੈਨਲ ਬਾਈ ਹੁਣੀਆਂ ਦਾ ਬਲਜਿੰਦਰ ਮਾਨ ਆ, ਇਹਨਾਂ ਦੇ ਤੁਸੀਂ ਸਫ਼ਰ ਦੇਖ ਸਕਦੇ ਹੋ ਬਾਈ ਹੁਣੀਆਂ ਦੇ ਜਾ ਕੇ, ਸੋਹਣੀਆਂ ਵੀਡੀਓਜ਼ ਦਿਖਾਉਣਗੇ ਬਾਈ ਰਾਜਸਥਾਨ ਦੀਆਂ। ਤੇ ਆਹ GoPro ਨਾਲ ਕਰਦੇ ਨੇ ਬਾਈ ਹੁਣੀ ਸ਼ੂਟ ਹੈ।
ਹਾਂਜੀ ਬਾਈ, ਇਹਦੇ ਨਾਲ ਨਾ ਡੀਜੇ ਦੇ ਮਾਈਕ ਆ, ਤੇ ਜਦੋਂ ਇਹਦੇ ਲੱਗ ਜਾਂਦਾ ਵਿੱਚ ਹੀ ਮਾਈਕ ਫਿੱਟ ਹੋ ਜਾਂਦਾ ਹੈਲਮਟ ਦੇ, ਤੇ ਸਫ਼ਰ ਦੇ ਦੌਰਾਨ ਕਈ ਵਿਊ ਆਉਂਦਾ ਚੰਗਾ, ਜਾਂ ਤੁਸੀਂ ਜਾਂਦੇ ਵੀ ਹੋ ਕਦੇ ਹਨਾ, ਐਟ ਏ ਟਾਈਮ ਇਹਨੂੰ ਜਦੋਂ ਆਪਾਂ ਪੁਸ਼ ਕਰਦੇ ਆ ਤਾਂ ਨਾਲ ਦੀ ਨਾਲ ਰਿਕਾਰਡਿੰਗ ਚੱਲ ਪੈਂਦੀ।
ਠੀਕ ਠੀਕ ਆ ਬਾਈ। ਹਾਂਜੀ। ਠੀਕ ਹੈ ਵੀਰੇ। ਸਹੀ ਹੈ। ਹਾਂਜੀ।
ਹਾਂ
ਤੇ ਬਾਕੀ ਵੀਰ ਹੁਣੀਆਂ ਨੇ ਪਹਿਲਾਂ ਲਦਾਖ ਦਾ ਸਫ਼ਰ ਵੀ ਕੀਤਾ ਹੋਇਆ ਸਾਈਕਲ ਤੇ ਹਨਾ, ਤੇ ਦੋ ਵਾਰ ਕੀਤਾ ਵੀਰੇ ਤੁਸੀਂ?
ਹਾਂਜੀ, ਦੋ ਵਾਰੀ ਕੀਤਾ ਜੀ।
ਠੀਕ ਹੈ, ਕਿਵੇਂ ਰਿਹਾ ਸੀ ਬਾਈ ਸਫ਼ਰ ਉਹ?
ਬਈ ਬਹੁਤ ਨਜ਼ਾਰੇ ਸੀਗੇ।
ਹਾਂਜੀ।
ਅਤੇ ਪਹਿਲਾਂ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਸਫ਼ਰ ਕੀਤਾ ਲਦਾਖ ਦਾ, ਫਿਰ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਕੀਤਾ। ਅਸਲ ਜਦੋਂ ਮੈਂ ਬਾਈ ਦੇ ਵਿੱਚ ਸਫ਼ਰ ਕੀਤਾ, ਉਦੋਂ ਮੇਰੇ ਨਾਲ ਮੇਰਾ ਇੱਕ ਦੋਸਤ ਸੀ, ਅਤੇ ਉਹਨੇ ਮੇਰੇ ਨਾਲ ਮਤਲਬ ਲੇਹ ਤੱਕ ਸਫ਼ਰ ਕੀਤਾ ਉਹਨੇ ਮੇਰੇ ਨਾਲ।
ਹਾਂਜੀ ਵੀਰੇ।
ਉਸ ਤੋਂ ਬਾਅਦ ਥੋੜ੍ਹੀ ਜਿਹੀ ਚਲੋ ਪ੍ਰੋਬਲਮ ਆ ਗਈ, ਉਹਨੂੰ ਕੰਮ ਸੀਗੇ ਘਰ ਦੇ ਕੁਛ, ਅਤੇ ਉਹਨੂੰ ਵਾਪਸ ਆਉਣਾ ਪੈ ਗਿਆ।
ਠੀਕ ਹੈ ਜੀ।
ਉਦੋਂ ਮੇਰੇ ਉਦੋਂ ਮੇਰੇ ਕੋਲੋਂ ਨਾ ਆਪਣੀ ਦੋ ਚੀਜ਼ਾਂ ਸਕਿੱਪ ਹੋ ਗਈਆਂ ਸੀ। ਇੱਕ ਤਾਂ ਵਰਲਡ ਦਾ ਹਾਈਐਸਟ ਰੋਡ ਆ ਉਮਲਿੰਗਲਾ, ਇੱਕ ਪੈਂਗੋਂਗ ਲੇਕ ਜਿਹੜੀ ਮਸ਼ਹੂਰ ਆ ਲਦਾਖ, ਜੇ ਤੁਸੀਂ ਜਾਂਦੇ ਹੋ ਤਾਂ ਉਹ ਜ਼ਰੂਰ ਜਾ ਕੇ ਆਇਓ ਹੈ ਨਾ।
ਹਾਂਜੀ।
ਉਹ ਸਕਿੱਪ ਹੋ ਗਈਆਂ ਸੀ, ਫਿਰ ਉਹਦੇ ਕਰਕੇ ਮੈਨੂੰ ਦੁਬਾਰਾ ਫੇਰ ਦੋ ਹਜ਼ਾਰ ਤੇਈ ਦੇ ਵਿੱਚ ਸਫ਼ਰ ਕਰਨਾ ਪਿਆ।
ਠੀਕ ਹੈ ਵੀਰੇ।
ਅਤੇ ਪਰ ਓਵਰਆਲ ਜੇ ਐਕਸਪੀਰੀਅੰਸ ਦੀ ਤੁਹਾਨੂੰ ਗੱਲ ਦੱਸੀਏ, ਬਹੁਤ ਵਧੀਆ ਸੀਗਾ ਲਦਾਖ ਦਾ ਜਿਹੜਾ ਸਫ਼ਰ ਆ, ਦੋਨੇ ਹੀ ਸ਼ਾਨਦਾਰ ਸੀ।
ਠੀਕ ਹੈ ਜੀ। ਹੋਰ ਤੁਸੀਂ ਸਾਈਕਲ ਸਫ਼ਰ ਹੋਰ ਵੀ ਕੀਤਾ ਜਾਂ ਅੱਗੇ ਕਰਨਾ ਕੀ ਸੋਚਿਆ ਸਾਈਕਲ?
ਨਹੀਂ ਉੱਦਾਂ ਬਈ ਚਲਾਉਂਦੇ ਰਹਿੰਦੇ ਹਾਂ, ਅੱਗੇ ਸੋਚਿਆ ਹੈਗਾ ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਹੈ ਵੀਰੇ।
ਇੰਡੀਆ ਸੋਚਿਆ ਕਰਨਾ ਆਪਾਂ ਸਾਈਕਲ 'ਤੇ ਸਾਰ।
ਹਾਂਜੀ। ਕਿਹੜਾ ਕਿਹੜਾ ਸਾਈਕਲ ਆ ਬਾਈ ਤੁਹਾਡੇ ਕੋਲ?
ਮੇਰੇ ਕੋਲੇ ਬਈ ਇਸ ਵਕਤ ਜਿਹੜਾ ਮੈਂ ਹੈਗਾ ਰੌਕ ਰਾਈਡਰ ਦਾ ਐਸ ਟੀ ਪੰਜ ਸੌ ਚਾਲੀ ਆ, ਮਾਊਂਟੇਨ ਬਾਈਕ ਆ।
ਠੀਕ ਹੈ ਵੀਰੇ। ਹਾਂਜੀ।
ਉਦੋਂ ਪਹਿਲਾਂ ਜਦੋਂ ਮੈਂ ਦੋ ਹਜ਼ਾਰ ਬਾਈ ਦਾ ਸਫ਼ਰ ਕੀਤਾ, ਉਦੋਂ ਮੇਰੇ ਕੋਲ ਆਪਦਾ ਸਾਈਕਲ ਹੈ ਨਹੀਂ ਸੀ। ਮੇਰਾ ਇੱਕ ਦੋਸਤ ਆ ਜਗਮੀਤ, ਮੈਂ ਉਹਦਾ ਸਾਈਕਲ ਲੈ ਕੇ ਗਿਆ ਸੀ ਇੱਕ ਨਾਈਨਟੀ ਵਨ ਦਾ।
ਠੀਕ ਹੈ ਜੀ।
ਅਸਲ ਬਾਈ ਕੋਈ ਸਾਈਕਲ ਨਹੀਂ ਜ਼ਰੂਰੀ ਕਿ ਤੁਹਾਡੇ ਕੋਲੇ ਬਹੁਤ ਜ਼ਿਆਦਾ ਐਕਸਪੈਂਸਿਵ ਸਾਈਕਲ ਹੋਵੇ।
ਹਾਂਜੀ ਹਾਂਜੀ ਬਾਈ।
ਢਾਈ ਲੱਖ ਵਾਲੇ ਸਾਈਕਲ ਨਾਲ ਵੀ ਤੁਸੀਂ ਉਵੇਂ ਸਫ਼ਰ ਕਰੋਗੇ ਅਤੇ ਤੁਸੀਂ ਬਾਈ ਤੇਈ ਹਜ਼ਾਰ ਵਾਲੇ ਨਾਲ ਵੀ ਕਰ ਲਓਗੇ।
ਹਾਂਜੀ ਬਾਈ।
ਪਰ ਇਹ ਆ ਯਾਰ ਜੇ ਪੱਟਾਂ 'ਚ ਜਾਨ ਆ ਤਾਂ ਫਿਰ ਉੱਥੇ ਢਾਈ ਲੱਖ ਵਾਲਾ ਸਾਈਕਲ ਕੁਛ ਨਹੀਂ ਕਰਦਾ।
ਸਹੀ ਹੈ ਬਾਈ।
ਜਾਂ ਐਂ ਕਹ ਲਓ ਤੁਹਾਡਾ ਜਿਹੜਾ ਕੀ ਚੀਜ਼ ਅਬਜ਼ਰਵ ਕਰਦੇ ਤੁਹਾਨੂੰ ਕੀ ਚੰਗਾ ਲੱਗਦਾ ਹੈ ਨਾ।
ਹਾਂਜੀ।
ਹੁਣ ਜਿਹੜਾ ਨੋਰਮਲ ਬੰਦਾ ਯਾਰ ਕੁਛ ਨਹੀਂ ਬਾਈ ਯਾਰ ਉੱਥੇ ਤਾਂ ਪਹਾੜ ਆ, ਮਿੱਟੀ ਆ, ਦਰਖਤ ਨਹੀਂ ਨਾ, ਯੇ ਵੋ।
ਹਾਂਜੀ। ਸਹੀ ਹੈ।
ਅਤੇ ਹੁਣ ਜੇ ਤੁਹਾਡੇ ਕੋਲ ਦੇਖਣ ਵਾਲੀ ਅੱਖ ਹੈਗੀ ਆ, ਫਿਰ ਬਈ ਕਰਨ ਵਾਲੇ ਬੰਦੇ ਤੁਰ ਕੇ ਵੀ ਕਰੀ ਜਾਂਦੇ ਆ।
ਹਾਂ, ਉਹੀ ਆ ਵੀ ਹਰੇਕ ਦਾ ਯਾਰ ਦੇਖਣ ਦਾ ਨਜ਼ਰੀਆ ਅਲੱਗ-ਅਲੱਗ ਹੁੰਦਾ ਨਾ, ਅਲੱਗ-ਅਲੱਗ।
ਨਜ਼ਰੀਆ ਅਲੱਗ ਆ ਬਈ, ਟੇਸਟ ਅਲੱਗ ਅਲੱਗ ਆ ਨਾ।
ਸਹੀ ਆ ਬਾਈ। ਤੁਹਾਡਾ ਫਰੀਦਕੋਟ ਏਰੀਆ ਨਾ ਵੀਰੇ?
ਹਾਂ ਬਈ ਸਾਡਾ ਜ਼ਿਲ੍ਹਾ ਫਰੀਦਕੋਟ ਆ।
ਦੋਨੋਂ?
ਹਾਂ ਹਾਂ ਦੋਨਾਂ ਦੇ
ਹਾਂਜੀ।
ਹਾਂ, ਦੋਨਾਂ ਦਾ ਬਈ ਇੱਕੋ ਪਿੰਡ
ਇੱਕੋ ਪਿੰਡ ਦੇ ਆ ਸਾਡਾ।
ਅੱਛਾ, ਇੱਕੋ ਪਿੰਡ ਹੈ।
ਵਾੜਾ ਭਾਈ ਕਾ, ਨੇੜੇ ਬਾਜਾ ਖਾਨਾ।
ਹਾਂ ਬਾਜੇਖਾਨੇ ਨਾਲ ਪਿੰਡ ਆਪਣਾ ਜਿਹੜਾ ਨੈਸ਼ਨਲ ਹਾਈਵੇ ਆ, ਬਠਿੰਡਾ ਅੰਮ੍ਰਿਤਸਰ ਹਾਈਵੇ,
ਠੀਕ ਹੈ ਵੀਰੇ। ਹਾਂਜੀ। ਠੀਕ ਹੈ ਜੀ।
ਹਾਂਜੀ,
ਉਹ ਤੇ ਆਪਣਾ ਪਿੰਡ ਪੈਂਦਾ ਵਾੜਾ ਭਾਈ ਕਾ ਬਈ।
ਠੀਕ ਹੈ ਵੀਰੇ। ਤੇ ਬਾਈ ਬਲਜਿੰਦਰ ਵੀ ਨਾਲ ਵੀਰ ਦੇ ਸਫ਼ਰ ਕਰ ਰਿਹਾ ਹਨਾ। ਹੋਰ ਬਾਈ ਕੀ ਹਾਲ ਚਾਲ ਨੇ?
ਵਧੀਆ ਬਾਈ, ਚੜ੍ਹਦੀ ਕਲਾ, ਤੁਸੀਂ ਦੱਸੋ?
ਹਾਂ ਬਾਈ, ਤੇ ਤੁਸੀਂ ਹੋਰ ਕਿਹੜੇ ਕਿਹੜੇ ਸਫ਼ਰ ਕੀਤੇ ਆ ਪਹਿਲਾਂ ਬਾਈ?
ਸਫ਼ਰ ਤਾਂ ਬਾਈ ਪਹਿਲਾਂ ਬਹੁਤ ਕੀਤੇ ਆ ਅਸੀਂ ਤਾਂ ਇੱਧਰ ਸਿੱਕਮ ਵਾਲੀ ਸਾਈਡ, ਗੈਂਗਟੌਕ, ਦਾਰਜਲਿੰਗ ਹਨਾ, ਸਾਰੇ ਜਾ ਆਏ ਸੀ।
ਹਾਂਜੀ, ਠੀਕ ਹੈ ਵੀਰੇ। ਹਾਂਜੀ ਹਾਂਜੀ,
ਗਏ ਸੀ ਉਦੋਂ ਟ੍ਰੇਨਾਂ ਦੇ ਵਿੱਚ।
ਠੀਕ ਹੈ।
ਘੁੰਮਣ ਦਾ ਸ਼ੌਂਕ ਪਹਿਲਾਂ ਤੋਂ ਸੀਗਾ, ਪਰ ਐਂ ਹੁੰਦਾ ਸੀ ਟ੍ਰੇਨ ਦੇ ਵਿੱਚ ਜਾਂਦੇ ਆ, ਸਿੱਧਾ ਬਹਿ ਜਾਓ ਹਨਾ, ਥਰਡ ਏਸੀ ਕਰਾ ਲਈ, ਪੈ ਜਾਓ, ਚਲੋ ਉੱਥੇ ਪਹੁੰਚ ਜਾਂਦੇ ਆਂਗੇ।
ਹਾਂਜੀ ਵੀਰੇ। ਹਾਂ ਹਾਂਜੀ, ਸਹੀ ਹੈ।
ਘੁੰਮ ਕੇ ਮੇਨ ਜਗ੍ਹਾ ਜਿੱਥੇ ਜਾਂਦੇ ਆ ਜਾ ਆਏ, ਜਿਵੇਂ ਜੋਧਪੁਰ, ਜੈਸਲਮੇਰ, ਉਦੈਪੁਰ, ਮਾਊਂਟ ਆਬੂ, ਇਹ ਅਸੀਂ ਸਾਰਾ ਕਵਰ ਕੀਤਾ ਹੋਇਆ ਹੈਗਾ ਪਹਿਲਾਂ।
ਹੂੰ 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 ਸਹੀ ਹੈ ਬਾਈ। ਹਾਂਜੀ,
ਪਰ ਉਦੋਂ ਬਲੌਗ ਮਤਲਬ ਪਾਉਂਦੇ ਨਹੀਂ ਸੀ।
ਠੀਕ ਹੈ ਵੀਰੇ।
ਜਿਹੜਾ ਮੇਰਾ ਮੇਨ ਚੈਨਲ ਆ, ਇਸ ਕੰਮ ਕਰਦਾ ਮੈਂ ਪਹਿਲਾਂ, ਉਹ ਮੇਰਾ ਐਗਰੀਕਲਚਰ ਮਸ਼ੀਨਰੀ ਰਿਲੇਟਡ ਹੈ, ਟਰੈਕਟਰਾਂ ਦੀਆਂ ਵੀਡੀਓ, ਮਕੈਨੀਕਲ ਲਾਈਨ ਦੀਆਂ।
ਠੀਕ ਹੈ ਬਾਈ। ਹਾਂਜੀ,
ਅਤੇ ਹੁਣ ਜਿਹੜਾ ਆਪਾਂ ਕਹਿ ਲਈਏ ਵੀ ਇਹ ਸ਼ੌਂਕ ਸੀਗਾ, ਫਿਰ ਇਹਨੂੰ ਮੈਂ ਕਿਹਾ ਵੀ ਇਹਨੂੰ ਵੀਡੀਓ 'ਚ ਹੀ ਕਨਵਰਟ ਕਰ ਲਈਏ, ਨਾਲ ਆਪਾਂ ਵੀਡੀਓ ਵੀ ਪਾਉਣ ਲੱਗ ਜਾਈਏ, ਕਿਉਂਕਿ ਨਾਲ ਨਾਲ ਜੇ ਆਪਾਂ ਘੁੰਮਣਾ ਵੀ ਹੈ ਤਾਂ ਉਹਦੇ ਵਾਸਤੇ ਆਪਾਂ ਨੂੰ ਪੈਸਾ ਵੀ ਚਾਹੀਦਾ ਹੈਗਾ।
ਸਹੀ ਹੈ ਵੀਰੇ, ਸਹੀ ਹੈ।
ਅਤੇ ਜਿਹੜਾ YouTube ਆ ਉਹ ਸਾਨੂੰ ਬਾਈ ਨਾਲ ਕਹਿ ਲਈਏ ਵੀ ਰੋਜ਼ਗਾਰ ਹੀ ਹੈ ਸਾਡਾ, ਅਤੇ ਨਾਲ ਨਾਲ ਕੰਮ ਚੱਲੀ ਜਾਂਦਾ।
ਹਾਂ ਆ ਬਹੁਤ ਬਾਈ ਬਾਈ ਸਾਨੂੰ ਵੀ ਕਮੈਂਟ ਕਰਦੇ ਹੁੰਦੇ ਨੇ ਜਾਂ ਘੁੰਮਣ ਵਾਲੀਆਂ ਵੀਡੀਓ ਪਾਉਂਦੇ ਆ, ਬਾਈ ਤੁਸੀਂ ਘੁੰਮਣ ਚਲੇ ਜਾਂਦੇ ਹੋ, ਪੈਸਾ ਕਿੱਥੋਂ ਆਉਂਦਾ?
ਅਤੇ ਅੱਛਾ,
ਆ ਬਾਈ ਨੇ ਦੱਸ ਹੀ ਦਿੱਤਾ ਅੱਜ। ਬਾ ਹੁਣ ਵੀ ਹਰੇਕ ਜਦ ਅਸੀਂ ਟੂਰ ਸ਼ੁਰੂ ਕਰਨਾ ਬਾਈ, ਉਹਦੇ ਕਮੈਂਟ ਆਉਣਾ ਹੀ ਆਉਣਾ। ਇੱਕ ਬਾਈ ਨੇ ਬਹੁਤ ਵਾਰ ਕਮੈਂਟ ਕੀਤਾ। ਹਾਂ,
ਅਜੇ ਕੋਈ ਪੈਸਾ ਨਹੀਂ ਆਇਆ ਇਨਵੈਸਟ ਕੀਤਾ ਹੈਗਾ ਬਾਈ, ਅਜੇ ਪਤਾ ਨਹੀਂ ਆਉਣਾ ਕਿ ਨਾ ਆਉਂਦਾ, ਕਿਉਂਕਿ YouTube ਦਾ ਐਲਗੋਰਿਦਮ ਹੈ, ਜੇ ਤੁਸੀਂ ਇੱਕ ਚੀਜ਼ ਤੇ ਵੀਡੀਓ ਪਾਉਣੇ ਆ ਤਾਂ ਉਹਨੂੰ ਟਾਈਮ ਲੱਗਦਾ ਵੀਡੀਓ ਨੂੰ ਚੱਲਣ ਤੇ।
ਸਹੀ ਹੈ। ਹੂੰ, ਸਹੀ ਹੈ। ਹੂੰ ਬਾਈ ਇੱਕ ਗੱਲ ਹੋਰ ਆ, ਕਈ ਆਪਣੇ ਮਿੱਤਰ ਪਿਆਰਿਆਂ ਨੂੰ ਲੱਗਦਾ ਵੀ ਇੱਕ ਵਾਰ YouTube ਤੇ ਸਬਸਕ੍ਰਾਈਬਰ ਹੋ ਗਏ ਹਨਾ, ਵੀ ਲੱਖ ਸਬਸਕ੍ਰਾਈਬਰ ਹੋ ਗਿਆ ਵੀ ਪੈਸਾ ਪੱਕਾ ਹੀ ਆਈ ਜਾਊਗਾ।
ਹੂੰ ਹਾਂਜੀ,
ਉਹ ਫਿਰ ਘਰੇ ਸੌ ਜਾਓ।
ਹਾਂ, ਇਹ ਚੀਜ਼ ਹੈ ਨਾ, ਪਤਾ ਨਹੀਂ ਕਿਉਂ ਮਨ ਦੇ ਵਿੱਚ ਵਹਿਮ ਆ, ਕਹਿੰਦੇ ਵੀ ਤੇਰੇ ਲੱਖ ਆ ਤੇ ਹੁਣ ਤਾਂ ਤੈਨੂੰ ਵਧੀਆ ਪੈਸਾ ਆਉਣ ਲੱਗ ਗਿਆ ਹੋਊ।
ਹਾਂ, ਉਹ ਚੀਜ਼ ਨਹੀਂ ਹੈਗੀ ਯਾਰ। ਹੂੰ ਹਾਂ ਹਾਂ ਹਾਂ,
ਮੈਂ ਕਿਹਾ ਆਪਾਂ ਦੀ ਮਿਲੀਅਨ ਹੋ ਜਾਣ, ਪੈਸਾ ਉਹਦੀ ਆਊਗਾ ਜਦੋਂ ਤੁਹਾਡੇ ਵਿਊ ਆਉਣਗੇ, ਤੇ ਵਿਊ ਦੇ ਵਿੱਚ ਐਵਰੇਜ ਵਾਚ ਟਾਈਮ ਕਿੰਨਾ ਤੁਹਾਡਾ, ਉਹ ਡਿਪੈਂਡ ਕਰਦਾ ਹੈਗਾ।
ਵਿਊ ਆਉਣਗੇ ਕਿੰਨਾ। ਸਹੀ ਹੈ ਬਾਈ, ਉਹੀ ਕਿੱਥੋਂ ਤੁਹਾਨੂੰ ਲੋਕ ਦੇਖ ਰਹੇ ਨੇ, ਕਿਹੜੀ ਕੰਟਰੀ ਤੋਂ ਨਾ, ਉਹ ਚੀਜ਼ਾਂ ਮੈਟਰ ਕਰ।
ਹਾਂਜੀ, ਕਿਹੜੀ ਤੂੰ ਦੇਖ ਰਿਹਾ। ਤੇ ਬਾਕੀ ਬਈ ਬਾਈ ਹਰਿਆਣਾ ਮਿਲ ਕੇ ਵਧੀਆ ਲੱਗਿਆ, ਕਿਉਂਕਿ ਜਦੋਂ ਅਸੀਂ ਇੱਥੇ ਪਾਰਕਿੰਗ 'ਚ ਆਏ ਸੀ ਮੋਟਰਸਾਈਕਲ ਲਾਉਣ, ਅਸੀਂ ਕੱਲ੍ਹ ਆ ਗਏ ਸੀ, ਥੋੜ੍ਹਾ ਜਿਹਾ ਟਾਈਮ ਨਾਲ ਆ ਗਏ ਸੀ, ਤੇ ਬਾਈ ਹਰੇ ਸ਼ਾਮ ਨੂੰ ਆਏ ਸੀਗੇ।
ਹੂੰ,
ਤੇ ਸਾਨੂੰ ਧਰਮੰਤ ਕਹਿੰਦਾ ਸਾਈਕਲ ਖੜ੍ਹੇ ਐਂ ਕਰਕੇ, ਮੈਂ ਕਿਹਾ ਵੀ ਹਾਂ ਵੀ ਸਾਈਕਲ 'ਤੇ ਆਇਆ।
ਸਹੀ ਹੈ ਬਾਈ।
ਤੇ ਧਰਮੰਤ ਤੁਹਾਨੂੰ ਪਤਾ ਵੀ ਸਾਈਕਲ 'ਤੇ ਜ਼ਿਆਦਾ ਸਫ਼ਰ ਕਰਕੇ ਰਾਜੀ ਆ।
ਹਾਂਜੀ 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 ਬਾਈ।
ਤੇ ਇਹਨੇ ਜਾ ਕੇ ਦੇਖਿਆ, ਮੈਂ ਕਿਹਾ ਮੁੰਡੇ ਤਾਂ ਪੰਜਾਬ ਤੋਂ ਆਏ ਆ। ਇਹਨੇ
ਬਾਈ ਨੂੰ ਸਾਈਕਲ ਨਾ ਦਵਾ ਦਈਏ ਨਾਲੇ, ਚੱਲ ਬਾਈ ਸਾਡੇ।
ਇਹ ਬਾਈ ਹਰੇ ਕਹਿੰਦੇ ਸਾਨੂੰ ਤੂੰ ਮੋਟਰਸਾਈਕਲ ਦਵਾਏਂਗਾ, ਤੇ ਧਰਮੰਤ ਨੂੰ ਆਇਆ ਮੈਨੂੰ ਸਾਈਕਲ ਤੇ ਨਾ ਵਗ ਜੇ।
ਹਾਂ ਸਹੀ। ਹੋਰ ਮੈਂ ਕਾਹਨੂੰ ਬਾਈ, ਜਦੋਂ ਵੀਰ ਹੋਣੀ ਨੇ ਮੈਸੇਜ ਕਰਿਆ ਸਾਨੂੰ, ਬਾਈ ਹੋਣੀ ਮਾਰਕੀਟ 'ਚ ਗਏ ਸੀ, ਅਸੀਂ ਇੱਥੇ ਖੜ ਗਏ ਆ ਕੇ। ਮੈਂ
ਵੈਸੇ ਬਈ ਮੇਰੇ ਖਿਆਲ ਨਾਲ ਤੁਸੀਂ ਸਾਈਕਲ ਤੇ ਰਹੋ ਤਾਂ ਸਹੀ ਆ।
ਨਾ ਨਾ ਬਾਈ ਸਾਈਕਲ ਤੇ ਰਵਾਂਗੇ, ਇਹ ਇੱਕ ਤਾਂ ਕਹੂੰ ਮੋਟਰਸਾਈਕਲ ਦਾ ਹੁੰਦਾ ਵੀ ਹਾਂ ਯਾਰ ਆਹ ਮੋਟਰਸਾਈਕਲ ਲਿਆਂਦਾ ਆਪਾਂ ਹਨਾ, ਤੇ ਸਾਈਕਲ ਵਰਗੀ ਮੌਤ ਤਾਂ ਹੈ ਨਹੀਂ ਯਾਰ, ਸੋਹਣਾ ਸਫ਼ਰ ਆ।
ਬਿਲਕੁਲ ਬਿਲਕੁਲ ਬਈ, ਹਰੇਕ ਦਾ ਅਲੱਗ-ਅਲੱਗ ਓਪੀਨੀਅਨ ਹੈ। ਇਹਨੂੰ ਸਾਈਕਲ ਤੇ ਚੰਗਾ ਲੱਗਦਾ, ਮੈਨੂੰ ਮੋਟਰਸਾਈਕਲ ਤੇ।
ਹਾਂ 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 ਹਾਂਜੀ।
ਮੈਂ ਕਾਰ ਵੀ ਛੱਡ ਕੇ, ਟ੍ਰੇਨ ਵੀ ਛੱਡ ਕੇ ਹੁਣ ਮੋਟਰਸਾਈਕਲ ਤੇ ਘੁੰਮਣਾ ਚਾਹੁੰਦਾ। ਐਦੋਂ ਮੈਂ ਇਹਨੂੰ ਹੱਥ ਹੱਸਦਾ ਗੱਲ ਕਰਦਾ ਹੁੰਦਾ ਸੀ, ਮੈਂ ਕਿਹਾ ਜੇ ਚੈਨਲ ਚੱਲ ਪਿਆ ਤਾਂ ਮੈਂ ਕਿਹਾ ਆਪਾਂ ਅੱਗੇ ਹਿਮਾਲਿਆ ਲੈਣ ਹਿਮਾਲਿਅਨ ਲੈਣੀ ਆ ਮੈਂ ਕਿਹਾ, ਤੇ ਜੇ ਨਾ ਚੱਲਿਆ ਮੈਂ ਕਿਹਾ ਇਹ ਵੀ ਵੇਚ।
ਹੂੰ ਹੂੰ ਹਿਮਾਲਿਅਨ ਹਿਮਾਲਿਅਨ ਹਾਂ।
ਹੁਣ ਕਈ ਭਰਾ ਇਕੱਲੇ ਟ੍ਰੇਨ ਦੇ ਵਿੱਚ ਹੀ ਵੀਡੀਓ ਪਾਉਂਦੇ ਆ, ਟ੍ਰੇਨ ਦੇ ਵਿੱਚ ਚੜ੍ਹ ਜਾਂਦੇ, ਜਨਰਲ ਡੱਬੇ ਦਾ ਸਫ਼ਰ, ਕਿਤੇ third A C, first A C, second, ਹਨਾ।
ਹਾਂ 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 ਹਾਂ,
ਤੁਸੀਂ ਸਾਈਕਲ ਤੇ ਪਾਉਣੇ ਆ, ਕੋਈ ਵੀਰ ਕਾਰ ਤੇ ਜਾਂਦਾ, ਕੋਈ ਵੀਰ ਜਹਾਜ਼ ਤੇ ਜਾਂਦਾ, ਕੋਈ ਵੀਰ ਪੈਦਲ ਜਾਂਦਾ।
ਸਹੀ ਹੈ ਬਾਈ, ਸਹੀ ਹੈ।
ਤਾਂ ਹਰੇਕ ਹਰੇਕ ਓਪੀਨੀਅਨ ਹੈ ਨਾ, ਹਰੇਕ ਹਰੇਕ ਸੋਚ ਆ, ਸ਼ੌਂਕ ਹੈ, ਤੇ ਇਦਾਂ ਕਰਕੇ ਸਾਰੀ ਦੁਨੀਆ ਘੁੰਮਦੀ ਫਿਰਦੀ ਹੈ ਹਨਾ।
ਹਾਂ ਵੀ ਹਾਂ, ਘੁੰਮਦੀ ਫਿਰਦੀ ਹੈ।
ਹਾਂਜੀ, ਬਿਲਕੁਲ ਬਾਈ,
ਠੀਕ ਹੈ ਵੀਰੇ, ਤੇ ਬਾਈ ਹੁਣੀਆਂ ਨਾਲ ਗੱਲਾਂ ਬਾਤਾਂ ਆਪਾਂ ਕਰੀਆਂ, ਵਧੀਆ ਲੱਗਿਆ। ਤੇ ਸਫ਼ਰ ਬਾਈ ਹੁਣੀ ਹੁਣ ਤੁਸੀਂ ਅੱਗੇ ਨੂੰ ਜਾਓਗੇ ਅੱਜ ਹਨਾ ਜੈਪੁਰ ਨੂੰ?
ਧੰਨਵਾਦ ਜੀ। ਹਾਂ ਬਾਈ, ਅੱਜ ਅਸੀਂ ਅਜਮੇਰ ਤੋਂ ਜੈਪੁਰ ਦੇਖਾਂਗੇ, ਰਿਲੈਕਸ ਹੋ ਕੇ ਜਾਣਾ ਹਨਾ।
ਅਜਮੇਰ। ਹਾਂਜੀ।
ਦੇਖਾਂਗੇ ਚਿਤੌੜਗੜ੍ਹ ਵੀ ਜੇ ਜਾਇਆ ਗਿਆ ਤੇ ਮਾਊਂਟ ਆਬੂ, ਉਦੈਪੁਰ ਦੇਖਾਂਗੇ ਜੇ ਇੱਧਰ ਸਾਈਡ ਨੂੰ ਪੈਂਦਾ ਹੋਇਆ ਤਾਂ, ਜਿਹੜੇ ਹਿਸਾਬ ਨਾਲ ਖੁੱਲ੍ਹਾ ਟਾਈਮ ਆ ਸਾਡੇ ਕੋਲੇ।
ਹੂੰ ਹਾਂਜੀ, ਸਹੀ ਹੈ ਬਾਈ।
ਹੁਣ ਜਦੋਂ ਕਈ ਵਾਰੀ ਸਾਨੂੰ ਫੋਨ ਕਰਦੇ ਆ, ਇਹ ਸਾਡਾ ਮਤਲਬ ਚੌਥਾ ਕੁ ਦਿਨ ਆਖਣੀ ਪੰਜਵਾਂ, ਤੇ ਬਾਈ ਕਦੋਂ ਆਉਂਗੇ?
ਹਾਂ,
ਮੈਂ ਕਿਹਾ ਵੀ ਇਹ ਨਾ ਪੁੱਛੋ ਕਦੋਂ ਆਉਂਗੇ, ਅਸੀਂ ਤਾਂ ਖੁੱਲੇ ਵੀ ਐਂ ਜੇ ਕਰਕੇ ਸਾਡੇ ਘਰ ਦੀ ਯਾਦ ਜੀ ਆਉਂਦੀ, ਤੁਸੀਂ ਪੁੱਛ ਲੈਣੇ ਕਦੋਂ ਵੀ, ਇਹ ਤਾਂ ਦੇਣੀ ਥੋੜੇ ਹੋਏ ਸਾਨੂੰ।
ਹਾਲੇ ਸ਼ੁਰੂ ਹੋਇਆ ਕੰਮ। ਸਹੀ ਗੱਲ ਆ।
ਇਹਨੂੰ ਵੀ ਫੋਨ ਆਈ ਆ ਤੜਕੇ, ਕਦੋਂ ਆਉਂਗੇ? ਮੈਂ ਕਿਹਾ ਯਾਰ ਇਹਨਾਂ ਨੂੰ ਕਹਿ ਵੀ ਐਂ ਨਾ ਪੁੱਛਿਆ ਕਰ।
ਹਾਂ, ਹੂੰ ਸਹੀ ਹੈ।
ਤੇ ਖੁੱਲਾ ਟਾਈਮ ਆ, ਜਿੰਨਾ ਵੀ ਘੁੰਮ ਹੋ ਸਕਿਆ ਤੇ ਨਾਲ ਆਪਾਂ ਵੀਡੀਓ ਦੇ ਜ਼ਰੀਏ ਸਾਰੇ ਦਰਸ਼ਕਾਂ ਨੂੰ ਦਿਖਾਵਾਂਗੇ।
ਹਾਂ, ਚੈੱਕ ਕਰਿਓ ਬਾਈ ਹੁਣੀ ਚੈਨਲ ਤੇ ਜਰੂਰ ਦਿਖਾਈ ਦਿੱਤੇ ਆਪਾਂ ਚੈਨਲ ਤੇ।
ਹਾਂ ਬਿਲਕੁਲ ਬਿਲਕੁਲ ਬਾਈ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਵੀਰੇ, ਚੰਗਾ ਲੱਗਿਆ ਵੀਰੇ ਮਿਲ ਕੇ, ਸਤਿ ਸ਼੍ਰੀ ਅਕਾਲ। ਹਾਂਜੀ।